ਕੀ ਪੰਜਾਬ ਕਾਂਗਰਸ ਦੀ ਲੀਡਰਸ਼ਿਪ ਦੇ ਵਿੱਚ ਵੱਡਾ ਬਦਲਾਅ ਹੋਣ ਜਾ ਰਿਹਾ? ਕਿ ਪ੍ਰਧਾਨ, ਐਲਓਪੀ ਅਤੇ ਇੰਚਾਰਜ ਜਿਹੜੇ ਆ ਉਹ ਬਦਲੇ ਜਾਣਗੇ? ਕਿਉਂਕਿ ਪ੍ਰਧਾਨ ਅਤੇ ਐਲਓਪੀ ਜਿਹੜੇ ਆ partap singh bajwa ਤੇ raja warring, ਉਹ ਬੇਸ਼ੱਕ ਪੰਜਾਬ ਦੇ ਵਿੱਚ 7 ਸੀਟਾਂ ਜਿੱਤਣ ਤੋਂ ਬਾਅਦ ਆਪਣੀ ਆਪਣੀ ਜਿਹੜੀ ਆ ਉਹ ਪਿੱਠ ਥਪਥਪਾ ਰਹੇ ਹੋਣ, ਪਰ ਪੰਜਾਬ ਕਾਂਗਰਸ ਦੇ ਬਹੁਤ ਸਾਰੇ ਲੀਡਰ ਜਿਹੜੇ ਆ ਅੰਕੜਿਆਂ ਦੇ ਆਧਾਰ ਤੇ ਹੁਣ partap singh bajwa ਅਤੇ raja warring ਨੂੰ ਨਿਸ਼ਾਨੇ ਤੇ ਲੈਂਦੇ ਨਜ਼ਰ ਆ ਰਹੇ ਨੇ। ਉਹਨਾਂ ਨੇ ਲੈਣਾ ਸ਼ੁਰੂ ਕਰ ਦਿੱਤਾ। ਉਹਨਾਂ ਦੇ ਅਨੁਸਾਰ ਪੰਜਾਬ ਕਾਂਗਰਸ ਦੀ ਹਾਲਤ ਜਿਹੜੀ ਹੈ ਉਹ ਮਾਲਵੇ ਦੇ ਵਿੱਚ ਸਮੇਤ ਪੂਰੇ ਪੰਜਾਬ ਦੇ ਵਿੱਚ ਵੀ ਇਸ ਤਰੀਕੇ ਨਾਲ ਹਾਲਤ ਪਤਲੀ ਹੈ ਕਿ ਹਾਲੇ ਵੀ ਜਿਹੜੀ ਉਹ 27 ਜਿੱਤਣੀ ਕਾਂਗਰਸ ਦੇ ਲਈ ਸੌਖੀ ਨਹੀਂ ਹੈ। ਉਹਨਾਂ ਦਾ ਮੰਨਣਾ ਹੈ ਕਿ ਜੇਕਰ ਐਲਓਪੀ ਤੇ ਪ੍ਰਧਾਨ ਚੰਗੇ ਤਰੀਕੇ ਦੇ ਨਾਲ ਚੋਣਾਂ ਲੜਦੇ ਤਾਂ ਇਹ ਰਿਜ਼ਲਟ ਜਿਹੜਾ ਹੋਰ ਵੀ ਅੱਛਾ ਪੰਜਾਬ ਦੇ ਵਿੱਚ ਕਾਂਗਰਸ ਦਾ ਹੋ ਸਕਦਾ ਸੀ। ਬਹੁਤ ਤੱਥਾਂ ਤੇ ਅੰਕੜਿਆਂ ਤੇ ਉਹ ਜਿਹੜੇ ਸਵਾਲ raja warring ਦੇ ਉੱਪਰ ਔਰ partap singh bajwa ਦੇ ਉੱਪਰ ਸਿੱਧੇ ਤੌਰ ਤੇ ਚੁੱਕ ਰਹੇ ਨੇ। ਕੀ ਅੰਕੜਿਆ, ਕੀ ਕੁਝ ਗੱਲਬਾਤ ਆ, ਕੀ ਵਾਕਈ ਉਹਨਾਂ ਦੀ ਗੱਲ ਦੇ ਵਿੱਚ ਕੋਈ ਦਮ ਹੈਗਾ ਜਾਂ ਨਹੀਂ, ਕਿ ਵਾਕਈ partap singh bajwa ਤੇ raja warring ਨੇ ਕੋਈ ਅੱਛੀ ਭੂਮਿਕਾ ਨਹੀਂ ਨਿਭਾਈ? ਇਹ ਸਾਰੀ ਖਬਰ ਤੇ ਜਿਹੜੀ ਅਸੀਂ ਗੱਲਬਾਤ ਕਰਾਂਗੇ। ਉਧਰ ਨਾਲ ਹੀ ਨਾਲ ਜਿਹੜੀ ਆ ਗੱਲਬਾਤ ਕਰਾਂਗੇ ਕਿ ਅੱਜ ਅਕਾਲੀ ਸਿਆਸਤ ਦੇ ਵਾਸਤੇ ਵੀ ਬਹੁਤ ਵੱਡਾ ਦਿਨ ਹੈ ਔਰ ਅਕਾਲੀ ਦਲ ਦੀ ਚੰਡੀਗੜ੍ਹ ਦੇ ਵਿੱਚ ਕੋਰ ਕਮੇਟੀ ਦੀ ਬੈਠਕ ਹੈ ਔਰ ਇਹ ਉਸ ਬੈਠਕ ਦੇ ਵਿੱਚ ਕਹਿੰਦੇ ਕਿ ਕੁਝ ਵੱਡੇ ਫੈਸਲੇ ਹੋਣ ਜਾ ਰਹੇ ਨੇ। ਕੀ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਇਸ ਮੀਟਿੰਗ ਦੇ ਵਿੱਚ ਆਵਾਜ਼ ਉੱਠੇਗੀ ਜਾਂ ਫਿਰ ਢੀਂਡਸਾ ਹੋਰਾਂ ਨੂੰ ਅੱਜ ਫਿਰ ਦੁਬਾਰਾ ਪਾਰਟੀ ਚੋਂ ਬਾਹਰ ਕਰ ਦਿੱਤਾ ਜਾਊਗਾ? ਇਸ ਤੇ ਵੀ ਅਹਿਮ ਜਿਹੜੀ ਅਸੀਂ ਚਰਚਾ ਕਰਾਂਗੇ। ਉਧਰ ਕੇਜਰੀਵਾਲ ਸਰਕਾਰ ਨੂੰ ਸੁਪਰੀਮ ਕੋਰਟ ਨੇ ਬਹੁਤ ਲੰਮੀਆਂ ਝਾੜਾਂ ਪਾਈਆਂ ਨੇ, ਕਿਉਂ? ਇਸ ਤੇ ਵੀ ਅਹਿਮ ਚਰਚਾ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਮੈਂ ਉਸ ਦਿਨ ਵੀ ਗੱਲ ਜਿਹੜੀ ਆਪਾਂ ਅੰਕੜਿਆਂ ਤੇ ਕੀਤੀ ਸੀ, ਹਾਲਾਂਕਿ ਅਸੀਂ ਖੁਦ ਹੀ ਕੀਤੀ ਸੀ ਉਹ ਗੱਲ, ਮੈਂ ਔਰ ਲਖਵਿੰਦਰ ਮਾਨ ਨੇ ਅੰਕੜਿਆਂ ਦੇ ਤੱਥਾਂ ਦੇ ਆਧਾਰ ਤੇ ਗੱਲ ਕੀਤੀ ਸੀ ਕਿ ਬੇਸ਼ੱਕ ਜਿਹੜੀ ਕਾਂਗਰਸ ਹੈ ਉਹ 7 ਸੀਟਾਂ ਪੰਜਾਬ ਦੇ ਵਿੱਚ ਬੇਸ਼ੱਕ ਜਿੱਤ ਗਈ ਹੋਵੇ, ਪਰ ਉਹਦੀ ਹਾਲਤ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਹਾਲੇ ਉਨੀ ਸੁਧਰੀ ਨਹੀਂ ਔਰ ਖਾਸ ਕਰਕੇ ਮਾਲਵੇ ਦੇ ਵਿੱਚ ਸੁਧਰੀ ਨਹੀਂ। ਹੁਣ ਜੇ ਗਾਂਧੀ ਦੀ ਗੱਲ ਕਰੀਏ, ਗਾਂਧੀ ਕਾਂਗਰਸ ਕਰਕੇ ਨਹੀਂ, ਆਪਣੇ ਦਮ ਤੇ ਜਿਹੜਾ ਉਹ ਜਿੱਤੇ ਹੈਗੇ ਆ। ਉਧਰ ਚੰਨੀ ਜਿਹੜੇ ਉਹ ਆਪਣੇ ਦਮ ਤੇ ਜਿੱਤੇ ਹੈਗੇ ਆ, ਬੇਸ਼ੱਕ ਕਾਂਗਰਸ ਕੋਲੇ ਚੰਨੀ ਜਾਂ ਚੰਨੀ ਕੋਲੇ ਕਾਂਗਰਸ ਨਾ ਹੁੰਦੀ ਤਾਂ ਜਿੱਤ ਨਹੀਂ ਸਕਦੇ। ਗਾਂਧੀ ਕੋਲੇ ਕਾਂਗਰਸ ਜਾਂ ਕਾਂਗਰਸ ਕੋਲੇ ਗਾਂਧੀ ਨਾ ਹੁੰਦਾ, ਉਹ ਵੀ ਨਹੀਂ ਸੀ ਜਿੱਤ ਸਕਦੇ। ਔਰ ਇਹੋ ਜਿਹੀਆਂ ਕੁਝ ਸੀਟਾਂ ਹੋਰ ਵੀ ਨੇ, ਜਿਵੇਂ ਸ਼ੇਰ ਸਿੰਘ ਘੁਬਾਇਆ ਵਾਲੀ, ਉਹ ਵੀ ਜਿਹੜੀ ਸੀਟ ਹੈ ਕਾਂਗਰਸ ਜਿਹੜੀ ਉਹ ਇੱਕ ਕਮਿਊਨਿਟੀ ਦੇ ਕਰਕੇ, ਰਾਏ ਸਿੱਖ ਬਰਾਦਰੀ ਦੇ ਕਰਕੇ ਉੱਥੇ ਜਿਹੜੀ ਜਿੱਤ ਗਈ ਹੈ। ਔਰ ਮੈਂ ਉਸ ਦਿਨ ਵੀ ਕਿਹਾ ਸੀ ਕਿ ਹਾਲਤ ਕਾਂਗਰਸ ਦੀ ਹਲੇ ਪਤਲੀ ਹੈ, 27 ਜਿਹੜੀ ਆ ਬੜੀ ਦੂਰ ਹੈ। ਹੁਣ ਕਾਂਗਰਸ ਦੇ ਲੀਡਰ ਜਿਹੜੇ ਆ ਸਿੱਧੇ ਤੌਰ ਤੇ ਇਸ ਨੂੰ ਖਤਰੇ ਦੀ ਘੰਟੀ ਮੰਨ ਰਹੇ ਆ, ਬੇਸ਼ੱਕ 7 ਸੀਟਾਂ ਆ ਗਈਆਂ।
ਔਰ ਪ੍ਰਗਟ ਸਿੰਘ ਇਹ ਗੱਲ ਕਹਿ ਰਹੇ ਆ, ਕਹਿੰਦੇ ਕਿ ਬੇਸ਼ੱਕ ਅਸੀਂ 7 ਸੀਟਾਂ ਜਿੱਤ ਗਏ, ਪਰ ਸਾਡਾ ਵੋਟ ਪਰਸੈਂਟ ਜਿਹੜਾ ਉਹ ਘਟ ਕੇ 19 ਦੇ ਨਾਲੋਂ ਉਹ 26 ਤੇ ਆ ਗਿਆ। ਕਹਿੰਦੇ ਕਿ ਅਸੀਂ ਪਹਿਲਾਂ 41% ਤੇ ਸੀਗੇ, ਪਰ ਸੀਟਾਂ ਸਾਡੇ ਕੋਲੇ ਜਿਹੜੀਆਂ ਉਹ 8 ਸੀਗੀਆਂ, ਪਰ ਹੁਣ ਅਸੀਂ ਕਹਿੰਦੇ 26 ਦੀਆਂ ਸੀਟਾਂ ਬੇਸ਼ੱਕ ਸਾਡੇ ਕੋਲੇ 7 ਹੈਗੀਆਂ ਨੇ। ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਕਹਿੰਦੇ ਕਿ 21% ਵੋਟ ਸ਼ੇਅਰ ਅਣਖੀ ਸਾਹਿਬ ਜਿਹੜਾ ਕਹਿੰਦੇ ਟੁੱਟ ਕੇ ਆਇਆ, 16% ਆਇਆ Aam Aadmi Party ਕੋਲੋਂ ਤੇ 5% ਜਿਹੜਾ ਕਹਿੰਦੇ ਆਇਆ ਉਹ ਅਕਾਲੀ ਦਲ ਦੇ ਕੋਲੋਂ। 21% ਜਿਹੜਾ ਵੋਟ ਸ਼ੇਅਰ ਟੁੱਟ ਕੇ ਆਇਆ, ਜਿਹੜਾ ਕਿ ਕਹਿੰਦੇ ਕਿ ਬਹੁਤਾ ਵੱਡਾ ਹਿੱਸਾ ਜਿਹੜਾ ਉਹ ਕਾਂਗਰਸ ਨੂੰ ਆਉਣਾ ਚਾਹੀਦਾ ਸੀ, ਪਰ ਕਹਿੰਦੇ ਸਾਡੇ ਕੋਲੇ ਸਿਰਫ 3% ਹੀ ਆਇਆ, ਬਾਕੀ ਦਾ 18% ਆਜ਼ਾਦ ਉਮੀਦਵਾਰਾਂ ਦੇ ਕੋਲੇ ਤੇ ਭਾਜਪਾ ਦੇ ਕੋਲੇ ਜਿਹੜਾ ਉਹ ਚਲਿਆ ਗਿਆ। ਕੱਲ ਗਾਂਧੀ ਸਾਹਿਬ ਹੋਰਾਂ ਨੇ ਵੀ ਆਪਣੇ ਚੈਨਲ ਦੇ ਉੱਪਰ ਇੰਟਰਵਿਊ ਕਰਦਿਆਂ ਕਾਫੀ ਚਿੰਤਾ ਜ਼ਾਹਿਰ ਕੀਤੀ ਸੀ ਕਾਂਗਰਸ ਦੀ ਸਥਿਤੀ ਦੇ ਉੱਪਰ। ਔਰ ਉਧਰ ਸਥਿਤੀ ਇੱਕ ਥੋੜੀ ਜਿਹੀ ਹੋਰ ਦੱਸ ਦੇਣਾ ਅਣਖੀ ਸਾਹਿਬ, ਕਹਿੰਦੇ ਕਿ ਆਹ ਜਿਹੜੇ ਮੇਰੇ ਕੋਲੇ ਅੰਕੜੇ ਨੇ, ਫਾਜ਼ਿਲ ਜਿਹੜੀਆਂ ਲੋਕ ਸਭਾ ਸੀਟਾਂ ਨੇ ਨਾ ਜਾਂ ਜ਼ਿਲ੍ਹੇ ਨੇ ਪੰਜਾਬ ਮਾਲਵੇ ਦੇ, ਉਹਨਾਂ ਦੇ ਵਿੱਚ ਜਿਹੜੀਆਂ ਵਿਧਾਨ ਸਭਾ ਸੀਟਾਂ ਪੈਂਦੀਆਂ ਨੇ ਉਹਨਾਂ ਦੇ ਕਿਹੋ ਜਿਹਾ ਪ੍ਰਦਰਸ਼ਨ ਰਿਹਾ ਆਹ ਲੋਕ ਸਭਾ ਚੋਣਾਂ ਦੇ ਵਿੱਚ। ਜੇ ਫਾਜ਼ਿਲਕਾ ਦੀ ਗੱਲ ਕਰੀਏ ਤਾਂ 2 ਸੀਟਾਂ ਹੀ ਆਈਆਂ ਉੱਥੇ ਵਿਧਾਨ ਸਭਾ ਦੀਆਂ ਫਾਜ਼ਿਲਕਾ ਦੇ ਵਿੱਚੋਂ। ਫਿਰੋਜ਼ਪੁਰ ਦੇ ਵਿੱਚੋਂ ਕੋਈ ਸੀਟ ਨਹੀਂ ਆਈ ਕਾਂਗਰਸ ਨੂੰ, ਔਰ ਮੁਕਤਸਰ ਦੇ ਵਿੱਚੋਂ ਕੋਈ ਸੀਟ ਨਹੀਂ ਆਈ ਕਾਂਗਰਸ ਨੂੰ, ਜਿਹੜਾ ਕਿ ਪ੍ਰਧਾਨ ਦਾ ਜ਼ਿਲ੍ਹਾ ਜਿਹਨੂੰ ਟਾਰਗੇਟ ਕੀਤਾ ਜਿਹੜੇ ਪ੍ਰਗਟ ਸਿੰਘ ਹੋਰਾਂ ਨੇ। ਬਠਿੰਡੇ ਦੇ ਵਿੱਚੋਂ ਕੋਈ ਸੀਟ ਨਹੀਂ ਆਈ, ਮਾਨਸਾ ਦੇ ਵਿੱਚੋਂ ਕੋਈ ਸੀਟ ਨਹੀਂ ਆਈ, ਬਰਨਾਲੇ ਦੇ ਵਿੱਚੋਂ ਕੋਈ ਸੀਟ ਨਹੀਂ ਆਈ, ਮਲੇਰਕੋਟਲਾ ਉਹ ਜ਼ਰੂਰ ਸੀਟਾਂ 2 ਜਿੱਤ ਗਏ ਆ, ਪਰ ਉੱਥੇ ਆਪਾਂ ਸਭ ਨੂੰ ਪਤਾ ਕਿ ਮੁਸਲਮਾਨ ਵੋਟ ਆ ਜਿਹੜੀ ਉਹਨਾਂ ਨੇ ਕਾਂਗਰਸ ਨੂੰ ਵੋਟ ਪਾਈ ਹੈ, ਕਿਉਂਕਿ ਜਿਸ ਤਰੀਕੇ ਦਾ ਡਿਸਪਿਊਟ ਉਹਨਾਂ ਦਾ ਭਾਜਪਾ ਦੇ ਨਾਲ ਹੈਗਾ। ਸੰਗਰੂਰ ਦੇ ਵਿੱਚ ਕੋਈ ਸੀਟ ਨਹੀਂ ਆਈ, ਮੋਹਾਲੀ ਦੇ ਵਿੱਚ ਸਿਰਫ 2 ਸੀਟਾਂ ਆਈਆਂ ਨੇ, ਔਰ ਪਟਿਆਲਾ ਦੇ ਵਿੱਚ ਵੀ ਸਿਰਫ 2 ਸੀਟਾਂ ਆਈਆਂ ਨੇ। ਮਤਲਬ ਬਹੁਤ ਹਾਲਤ ਖਾਸ ਕਰਕੇ ਮਾਲਵੇ ਦੇ ਵਿੱਚੋਂ ਪਤਲੀ ਹੈ, ਜਿਹੜਾ ਕਿ ਮੁੱਖ ਮੰਤਰੀ ਚੁਣਦਾ ਹੈ ਔਰ ਜਿਹੜਾ ਸਰਕਾਰ ਬਣਾਉਣ ਦੇ ਵਿੱਚ ਵੱਡੀ ਭੂਮਿਕਾ ਰੱਖਦਾ ਹੈ। ਕਿਵੇਂ ਦੇਖਦੇ ਹੋ ਕਿ ਇਹ ਜਿਹੜੀ ਸਿੱਧੇ ਤੌਰ ਤੇ ਠੀਕਰਾ partap singh bajwa ਅਤੇ raja warring ਦੀ ਕਾਰਗੁਜ਼ਾਰੀ ਦੇ ਉੱਪਰ ਫੋੜਿਆ ਜਾ ਰਿਹਾ?
ਸਿੱਧੂ ਸਾਹਿਬ, ਬਹੁਤ ਸੋਹਣਾ ਤੁਸੀਂ ਵਿਸਥਾਰ ਨਾਲ ਜਿਹੜੇ ਅੰਕੜੇ ਦੀ ਗੇਮ ਆ ਉਹ ਦੱਸ ਦਿੱਤੀ ਹੈ ਦਰਸ਼ਕਾਂ ਨੂੰ, ਤੇ ਮੈਂ ਸੰਖੇਪ ਚ ਪ੍ਰਗਟ ਸਿੰਘ ਹੋਣਾਂ ਦੀ ਗੱਲ ਜਿਹੜੀ ਉਹ ਕਰਾਂਗਾ ਕਿ ਪ੍ਰਗਟ ਸਿੰਘ ਹੋਣਾਂ ਨੇ ਕਿਸ ਤਰੀਕੇ ਨਾਲ raja warring ਤੇ ਦੂਜੇ ਪਾਸੇ ਐਲਓਪੀ ਲੀਡਰ partap singh bajwa ਤੇ ਜ਼ਿੰਮੇਵਾਰ ਜਿਹੜਾ ਠਹਿਰਾਇਆ। ਸਿੱਧੂ ਸਾਹਿਬ, ਪ੍ਰਗਟ ਸਿੰਘ ਹੋਣਾਂ ਦੀਆਂ ਜਿਹੜੀਆਂ ਗੱਲਾਂ ਨੇ ਉਹ ਤਾਂ ਕਲੀਅਰ ਹੈ ਹੀ ਆ, ਉਹ ਤਾਂ ਆਪਾਂ ਗੱਲ ਕਰਦੇ ਹਾਂ, ਪਰ ਬੀਤੇ ਸਮੇਂ ਦੇ ਵਿੱਚ ਜਿਸ ਤਰੀਕੇ ਦੀ ਭੂਮਿਕਾ raja warring ਦੀ ਰਹੀ ਆ ਜਾਂ partap singh bajwa ਦੀ ਰਹੀ ਆ, ਉਸ ਦਾ ਪ੍ਰਭਾਵ ਇਹਨਾਂ ਲੋਕ ਸਭਾ ਦੀਆਂ ਚੋਣਾਂ ਤੇ ਪੈਂਦਾ ਜਿਹੜਾ ਦਿਖਾਈ ਦਿੱਤਾ, ਤੇ ਜਿਸ ਕਰਕੇ ਜਿਹੜੀ ਸਥਿਤੀ ਤੁਸੀਂ ਬਿਆਨ ਕੀਤੀ ਹੈ ਬਿਲਕੁਲ ਜਿਉਂ ਦੀ ਤਿਉਂ ਨਜ਼ਰ ਜਿਹੜੀ ਉਹ ਸਾਹਮਣੇ ਆ ਰਹੀ। ਪ੍ਰਗਟ ਸਿੰਘ ਹੋਣਾਂ ਨੇ ਇਹ ਗੱਲ ਕੀਤੀ ਆ ਕਿ ਭਈ ਇਹ ਜਿਹੜੀਆਂ ਉਮੀਦਵਾਰ ਜਿਹੜਾ ਲੋਕ ਸਭਾ ਦੀਆਂ ਚੋਣਾਂ ਲੜੀਆਂ ਗਈਆਂ, ਇਹ ਇੰਡੀਵਿਜੂਅਲ ਪੱਧਰ ਤੇ ਲੜੀਆਂ ਗਈਆਂ। partap singh bajwa ਆਪਣੇ ਆਪ ਨੂੰ ਹੀਰੋ ਸਿੱਧ ਕਰਨ ਦਾ ਯਤਨ ਕਰਦੇ ਰਹੇ ਤੇ ਦੂਜੇ ਪਾਸੇ raja warring ਆਪਣੇ ਆਪ ਨੂੰ ਹੀਰੋ ਬਤੌਰ ਪੇਸ਼ ਕਰਦੇ ਨੇ ਕਿ ਸਭ ਕੁਝ ਮੇਰੀ ਕਮਾਨ ਦੇ ਵਿੱਚ ਹੋ ਰਿਹਾ।
ਜਦੋਂ ਕਿ ਲੋੜ ਇਹ ਸੀ ਕਿ ਇਹ ਟੀਮ ਵਰਕ ਦੇ ਤੌਰ ਤੇ ਕੰਮ ਕੀਤਾ ਜਾਂਦਾ, ਪਰ ਕਹਿੰਦੇ ਇਹ ਦੋ ਲੀਡਰਾਂ ਦੀ ਜਿਹੜੀ ਤਰਾਸਦੀ ਇਹ ਰਹੀ ਆ ਕਿ ਹਮੇਸ਼ਾ ਆਪਣੇ ਆਪ ਨੂੰ ਇਹ ਇਕੱਲੇ ਹੀ ਸ਼ੋਅ ਕਰਨ ਦੀ ਕੋਸ਼ਿਸ਼ ਕਰਦੇ ਆ, ਕ੍ਰੈਡਿਟ ਜਿਹੜਾ ਉਹ ਇਕੱਲੇ ਲੈਣ ਦੀ ਕੋਸ਼ਿਸ਼ ਕਰਦੇ ਰਹੇ ਆ, ਤੇ ਜਿਸ ਕਰਕੇ ਇਹ ਪਾਰਟੀ ਦਾ ਜਿਹੜੀ ਪਤਲੀ ਪੈਂਦੀ ਜਾ ਰਹੀ ਸਥਿਤੀ ਹੈ ਕਾਂਗਰਸ ਪਾਰਟੀ ਦੀ, ਇਸ ਕਰਕੇ ਪਈ ਹੈ ਕਿ ਇਹ ਯੂਨਿਟੀ ਤੌਰ ਤੇ ਸਮੁੱਚੇ ਤੌਰ ਤੇ ਜਿਹੜੀ ਆ ਇਹ ਚੋਣ ਜਿਹੜੀ ਨਹੀਂ ਲੜੀ ਗਈ। ਹੁਣ ਜੇਕਰ raja warring ਦੀ ਗੱਲ ਕਰੋ, raja warring ਜਦੋਂ ਦੇ ਪਾਰਟੀ 'ਚ ਪ੍ਰਧਾਨ ਬਣੇ ਆ ਸੁਖਵਿੰਦਰ ਜੀ ਪੰਜਾਬ ਦੇ ਵਿੱਚ, ਉਦੋਂ ਤੋਂ ਉਹਨਾਂ ਨੇ ਕਾਂਗਰਸ ਪਾਰਟੀ 'ਚ ਧੜੇਬਾਜ਼ੀ ਨੂੰ ਖਤਮ ਕਰਨ ਦਾ ਕੋਈ ਵੀ ਯਤਨ ਜਿਹੜਾ ਉਹ ਨਹੀਂ ਕੀਤਾ। ਦੂਜੇ ਪਾਸੇ partap singh bajwa ਹੋਣਾਂ ਦਾ ਇਹ ਯਤਨ ਰਿਹਾ ਕਿ ਹਾਂ ਵੀ ਜਿੰਨੇ ਵੀ ਲੀਡਰ ਨੇ ਜਾਂ ਤੇ ਉਹ ਸਾਰੇ ਪਾਰਟੀ ਨੂੰ ਛੱਡ ਜਾਣ ਜਾਂ ਦਿੱਲੀ ਨੂੰ ਚਲੇ ਜਾਣ, ਤੇ ਜਦੋਂ ਫਿਰ 27 ਦੇ ਵਿੱਚ ਚੋਣਾਂ ਹੋਣੀਆਂ ਨੇ ਉਦੋਂ ਮੈਂ ਮੁੱਖ ਮੰਤਰੀ ਬਣਾਂ। ਤੇ ਇਹ ਚੀਜ਼ਾਂ ਜਿਹੜਾ ਪ੍ਰਭਾਵ ਜਿਹੜਾ ਇਹਨਾਂ ਲੋਕ ਸਭਾ ਦੀਆਂ ਚੋਣਾਂ ਤੇ ਵੇਖਣ ਨੂੰ ਮਿਲਿਆ। ਪ੍ਰਗਟ ਸਿੰਘ ਹੋਣਾਂ ਨੇ ਬੜੇ ਗੰਭੀਰ ਸਵਾਲ ਜਿਹੜੇ ਉਹ ਚੁੱਕੇ ਨੇ, ਤੱਥਾਂ ਤੇ ਜਿਹੜੇ ਤੁਸੀਂ ਪੇਸ਼ ਕਰ ਦਿੱਤੇ ਆ, ਪਰ ਪ੍ਰਗਟ ਸਿੰਘ ਹੋਣਾਂ ਨੇ ਜਿਹੜੀ ਸਥਿਤੀ ਬਿਆਨ ਕੀਤੀ ਉਹ ਕਹਿੰਦੇ ਕਿ ਮਾਲਵੇ ਦੇ ਵਿੱਚੋਂ ਹਮੇਸ਼ਾ ਮੁੱਖ ਮੰਤਰੀ ਬਣਦਾ ਰਿਹਾ ਤੇ ਮਾਲਵੇ ਦੇ ਵਿੱਚੋਂ ਹੀ ਕਾਂਗਰਸ ਦਾ ਮੌਜੂਦਾ ਪ੍ਰਧਾਨ raja warring ਆ, ਤੇ ਜਿੱਥੇ ਉਹਨਾਂ ਦੇ ਆਪਣੇ ਹੀ ਜ਼ਿਲ੍ਹੇ 'ਚ ਉਹਨਾਂ ਦੀ ਹਾਲਤ ਜਿਹੜੀ ਉਹ ਪਤਲੀ ਹੈ, ਜਿਸ ਤਰੀਕੇ ਨਾਲ ਤੁਸੀਂ ਸਥਿਤੀ ਬਿਆਨ ਕੀਤੀ। ਪਰ ਇਸ ਸਭ ਦੇ ਬਾਵਜੂਦ raja warring ਤੇ partap singh bajwa ਜਿਸ ਤਰੀਕੇ ਨਾਲ ਤੁਸੀਂ ਗੱਲ ਕੀਤੀ ਕਿ ਚਾਣਕਿਆ ਨੀਤੀ ਦੱਸ ਰਹੇ ਆ, ਉਹ ਆਪਣੀ ਪਿੱਠ ਥਪਥਪਾ ਰਹੇ ਆ, ਇਹ ਫਿਰ ਉਹਨਾਂ ਦੇ ਇਹ ਜਿਹੜੇ ਦਾਅਵੇ ਨੇ ਇਹ ਤੱਥਾਂ ਤੋਂ ਕੋਹਾਂ ਦੂਰ ਨੇ। ਭਾਵ ਕਾਂਗਰਸ ਪਾਰਟੀ ਦੀ ਉਹ ਸਥਿਤੀ ਜਿਹੜੀ ਇਸ ਵੇਲੇ 7 ਸੀਟਾਂ ਲੈ ਕੇ partap singh bajwa ਜਾਂ raja warring ਆਪਣੀ ਪਿੱਠ ਥਪਥਪਾ ਰਹੇ ਆ, ਉਹ ਸੱਚਾਈ ਤੋਂ ਕੋਹਾਂ ਦੂਰ ਆ, ਕਿਉਂਕਿ ਪੰਜਾਬ ਦੇ ਵਿੱਚ ਇਸ ਵੇਲੇ ਕਾਂਗਰਸ ਪਾਰਟੀ ਫਿਰ ਇੱਕ ਤਗੜੀ ਫਾਈਟ ਦੇਣ ਨੂੰ ਤਿਆਰ ਜਿਹੜੀ ਉਹ ਨਹੀਂ ਹੈਗੀ 27 ਦੇ ਵਿੱਚ। raja warring ਦੀ ਕਾਰਜਸ਼ੈਲੀ ਕੇਵਲ ਤੇ ਕੇਵਲ ਜਿਹੜੀ ਆ ਉੱਥੋਂ ਤੱਕ ਸੀਮਤ ਰਹੀ, ਲੁਧਿਆਣੇ ਤੱਕ। ਦੂਜੇ ਪਾਸੇ partap singh bajwa ਹੋਣਾਂ ਨੇ ਕਿਤੇ ਵੀ ਖੁੱਲ੍ਹ ਕੇ ਜਿਹੜਾ ਚੋਣ ਪ੍ਰਚਾਰ ਉਹ ਕਰਦੇ ਕਿਤੇ ਨਜ਼ਰ ਨਹੀਂ ਆਏ। ਈਵਨ ਕਿ ਸੁਖਜਿੰਦਰ ਸਿੰਘ ਰੰਧਾਵਾ ਦੀਆਂ ਜਿਹੜੀਆਂ ਹਲਕਾ ਗੁਰਦਾਸਪੁਰ ਦੇ ਵਿੱਚ ਜਿਹੜੀਆਂ ਰੈਲੀਆਂ ਹੋਈਆਂ, partap singh bajwa ਦੀ ਹਾਜ਼ਰੀ ਜਿਹੜੀ ਆ ਉੱਥੇ ਗੈਰ ਹਾਜ਼ਰ ਰਹੀ, ਨਾ ਮਾਤਰ ਦੀ ਜਿਹੜੀ ਹਾਜ਼ਰੀ ਰਹੀ ਹੈ। partap singh bajwa ਦਾ ਬਿਲਕੁਲ ਇਸ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਬਤੌਰ ਦਰਸ਼ਕ ਬਣ ਕੇ ਜਾਂ ਅਸੀਂ ਕਹਿ ਸਕਦੇ ਕਿ ਸਮੁੱਚੀ ਨਜ਼ਰ ਰੱਖਦੇ ਹੋਇਆਂ ਜਿਸ ਤਰੀਕੇ ਨਾਲ ਉਹਨਾਂ ਨੇ ਵਿਹਾਰ ਕੀਤਾ, ਤੇ ਦੂਜੇ ਪਾਸੇ raja warring ਨੇ ਜਿਸ ਤਰੀਕੇ ਦੇ ਨਾਲ ਆਪਣੀ ਸੀਟ ਰਵਨੀਤ ਸਿੰਘ ਬਿੱਟੂ ਤੋਂ ਜਿੱਤਣ ਲੱਗੇ ਟੋਟਲ ਜ਼ੋਰ ਜਿਹੜਾ ਉੱਥੇ ਹੀ ਲਾਤਾ, ਤੇ ਪੰਜਾਬ ਦੇ ਵਿੱਚ ਜਿਹੜੀਆਂ ਫਿਰ ਬਾਕੀ ਸੀਟਾਂ ਜਿਹੜੀਆਂ ਜਿੱਤੀਆਂ, ਜਿਸ ਤਰੀਕੇ ਨਾਲ ਸ਼ੇਰ ਸਿੰਘ ਘੁਬਾਈ ਦੀ ਗੱਲ ਕੀਤੀ ਹੈ, ਉਹ ਰਾਏ ਸਿੱਖ ਬਰਾਦਰੀ ਕਰਕੇ ਉਹ ਜਿੱਤ ਗਏ, dr dharamvir gandhi ਆਪਣੇ ਪੱਧਰ ਕਰਕੇ ਜਿੱਤ ਗਏ, ਤੇ ਗੁਰਜੀਤ ਸਿੰਘ ਔਜਲਾ ਬੀਤੇ 2 ਟਰਮਾਂ ਦੇ ਉੱਥੋਂ ਐਮਪੀ ਨੇ, ਉਹ ਤਾਂ ਜਿੱਤ ਗਏ। ਤਾਂ ਜੇਕਰ ਬਾਕੀ ਕਾਂਗਰਸ ਦੇ ਜਿਹੜੇ ਉਮੀਦਵਾਰ ਹਨ, ਜਿਸ ਤਰ੍ਹਾਂ ਫਰੀਦਕੋਟ ਦੀ ਤੁਸੀਂ ਗੱਲ ਕੀਤੀ ਜਾਂ ਹੁਸ਼ਿਆਰਪੁਰ ਦੀ ਜਿਹੜੀ ਗੱਲ ਕਰ ਰਹੇ ਜੇ, ਤਾਂ ਉੱਥੇ ਜੇਕਰ ਕਾਂਗਰਸ ਹਾਰਦੀ ਹੈ, ਜੇਕਰ partap singh bajwa ਜਾਂ raja warring ਨੇ ਠੀਕ ਤਰੀਕੇ ਨਾਲ ਉੱਥੇ ਭੂਮਿਕਾ ਨਿਭਾਈ ਹੁੰਦੀ ਤਾਂ ਸਿੱਧੂ ਸਾਹਿਬ ਸ਼ਾਇਦ ਕਾਂਗਰਸ ਦੇ ਨਤੀਜੇ ਜਿਹੜੇ ਕੁਝ ਹੋਰ ਹੁੰਦੇ। ਪਰ raja warring ਦਾ ਸਮੁੱਚਾ ਜ਼ੋਰ ਇਹੋ ਹੀ ਸੀ, ਪਹਿਲਾਂ ਉਹਨੇ ਸਿਮਰਜੀਤ ਸਿੰਘ ਬੈਂਸ ਨੂੰ ਆਪਣੇ ਵੱਲ ਲਾਇਆ ਤੇ ਜ਼ੋਰ ਉਹਦਾ ਇਹ ਸੀ ਕਿ ਕਿਸੇ ਤਰੀਕੇ ਨਾਲ ਇਹ ਸੀਟ ਜਿਹੜੀ ਆ ਮੈਂ ਜਿੱਤਣੀ ਆ।
ਚਲੋ ਅਣਖੀ ਸਾਹਿਬ, ਜਿਹੜਾ ਬੰਦਾ ਜਿਹੜੀ ਸੀਟ ਤੇ ਲੜਦਾ ਹੈ ਉਹਨੇ ਜ਼ੋਰ ਤਾਂ ਚਲੋ ਲਾਉਣਾ ਹੀ ਹੁੰਦਾ ਆਪਦੀ ਜਿੱਤਣ ਵਾਸਤੇ, ਉਹ ਗੱਲ ਨਹੀਂ, ਪਰ ਜਿਸ ਤਰੀਕੇ ਦੀ ਆਲ ਓਵਰ ਕਾਰਗੁਜ਼ਾਰੀ ਰਹੀ ਹੈ ਪਾਰਟੀ ਦੀ ਵੋਟ ਪਰਸੈਂਟ ਖਿੱਚਣ ਦੇ ਵਿੱਚ, ਉਹਦੀ ਗੱਲ ਹੈ। ਜਿਸ ਤਰੀਕੇ ਨਾਲ ਜੇ ਆਪਾਂ ਗੱਲ ਕਰਦੇ, ਜਿਵੇਂ ਤੁਸੀਂ ਗੱਲ ਕੀਤੀ ਹੁਸ਼ਿਆਰਪੁਰ ਤੇ ਅਨੰਦਪੁਰ ਸਾਹਿਬ ਤੋਂ ਵੀ ਕਿਤੇ ਚੰਗੇ ਕੈਂਡੀਡੇਟਾਂ ਨੂੰ ਹੋਰਾਂ ਨੂੰ ਘੋਖ ਪੜਤਾਲ ਕਰਕੇ ਜਾਂ ਰਾਣਾ ਗੁਰਜੀਤ ਨੂੰ ਵੀ ਟਿਕਟ ਦੇ ਦਿੰਦੇ ਉੱਥੋਂ, ਤਾਂ ਫਿਰ ਅਨੰਦਪੁਰ ਸਾਹਿਬ ਦੀ ਜਿਹੜੀ ਉਹ ਟਿਕਟ ਜਿਹੜੀ ਉਹ ਨਿਕਲ ਸਕਦੀ ਸੀਗੀ। ਔਰ ਉਧਰ ਜੇ ਹੁਸ਼ਿਆਰਪੁਰ ਵੀ ਕਿਸੇ ਚੰਗੇ ਹੋਰ ਉਮੀਦਵਾਰ ਨੂੰ ਦੇ ਦਿੱਤੀ ਜਾਂਦੀ ਘੋਖ ਪੜਤਾਲ ਕਰਨ ਤੋਂ ਬਾਅਦ, ਤਾਂ ਉੱਥੋਂ ਵੀ ਜਿਹੜੀ ਉਹ ਨਿਕਲ ਸਕਦੀ ਸੀ। 7 ਦੀ ਬਜਾਏ ਸੀਟਾਂ 9 ਹੋ ਸਕਦੀਆਂ ਸੀ ਔਰ ਵੋਟ ਪਰਸੈਂਟੇਜ ਵੀ ਜਿਹੜਾ ਉਹ ਵੱਧ ਜਾਣਾ ਸੀ।
ਈਵਨ ਕਿ
ਔਰ ਦੂਜੇ ਪਾਸੇ ਅਣਖੀ ਸਾਹਿਬ, ਸਭ ਤੋਂ ਵੱਡਾ ਕਾਰਨ ਮੈਂ ਇਸ ਚੀਜ਼ ਨੂੰ ਮੰਨਦਾ ਵੋਟ ਪਰਸੈਂਟੇਜ ਦਾ ਨਾ ਵਧਣਾ ਕਾਂਗਰਸ ਦਾ, ਕਿ ਐਜ਼ ਆ ਵਿਰੋਧੀ ਧਿਰ ਕਾਂਗਰਸ ਦੀ ਲੀਡਰਸ਼ਿਪ ਦਾ, ਐਲਓਪੀ ਦਾ, ਪ੍ਰਧਾਨ ਦਾ ਜਾਂ ਹੋਰ ਲੀਡਰਾਂ ਦਾ ਇਸ ਵਿਰੋਧੀ ਧਿਰ ਦੇ ਵਿੱਚ ਹੁੰਦਿਆਂ ਆਪਣੀ ਭੂਮਿਕਾ ਨੂੰ ਚੰਗੇ ਤਰੀਕੇ ਦੇ ਨਾਲ ਨਾ ਨਿਭਾਉਣਾ, ਲੋਕਾਂ ਦਾ ਵਿਸ਼ਵਾਸ ਉੱਠ ਜਾਣਾ ਵਿਰੋਧੀ ਧਿਰ ਦੇ ਉੱਪਰੋਂ, ਔਰ ਇਸ ਕਰਕੇ ਲੋਕਾਂ ਦਾ ਕਹਿਣਾ ਕਿ ਭਾਈ ਵਿਰੋਧੀ ਧਿਰ ਵੀ ਜਿਹੜੀ ਸਰਕਾਰ ਦੇ ਨਾਲ ਰਲ ਗਈ ਹੈ, ਇਹ ਵੀ ਇੱਕ ਵੱਡਾ ਕਾਰਨ ਹੈ ਵੋਟ ਪਰਸੈਂਟੇਜ ਨਾ ਵਧਣ ਦਾ।
ਬਿਲਕੁਲ ਸੁਖਵਿੰਦਰ ਜੀ, ਵਿਰੋਧੀ ਧਿਰ ਤਾਂ ਨਾਮ ਦੀ ਵਿਰੋਧੀ ਧਿਰ ਹੈਗੀ ਆ, ਕਾਂਗਰਸ ਪਾਰਟੀ ਨਾਮ ਦੀ ਵਿਰੋਧੀ ਧਿਰ ਹੈਗੀ। ਬੀਤੇ 2.5 ਸਾਲਾਂ ਦੇ ਵਿੱਚ ਤੁਸੀਂ ਦੱਸ ਦਿਓ ਕਿ ਕਾਂਗਰਸ ਪਾਰਟੀ ਨੇ ਕਿਹੜਾ ਵਿਰੋਧੀ ਧਿਰ ਵਾਲੀ ਠੋਕ ਕੇ ਭੂਮਿਕਾ ਨਿਭਾਈ ਹੋਵੇ। ਰਾਜਾ ਵੜਿੰਗ ਹੁਣੀ ਇੱਕ ਵਾਰੀ ਮਾਰਦੇ, ਦੂਜੇ ਦਿਨ ਉਹ ਫਾਈਲਾਂ ਰਾਜਸਥਾਨ ਵਾਲੀਆਂ ਫਾਈਲਾਂ ਦਾ ਦਬਕਾ ਮਾਰ ਦਿੰਦੇ ਆ ਤੇ ਰਾਜਾ ਵੜਿੰਗ ਚੁੱਪ ਕਰ ਜਾਂਦੇ। partap singh bajwa ਬਾਹਰ ਜ਼ਰੂਰ ਬੋਲਦੇ ਆ, ਵਿਧਾਨ ਸਭਾ ਦੇ ਵਿੱਚ ਜਾ ਕੇ ਬੋਲੇ ਨਹੀਂ। ਤੇ ਈਵਨ ਕਿ ਤੁਸੀਂ ਇਹਨਾਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਵੇਖ ਲਓ, ਕਿਤੇ ਵੀ ਕਾਂਗਰਸ ਪਾਰਟੀ ਦੇ ਇਹਨਾਂ ਵਿਰੋਧੀ ਨੇਤਾਵਾਂ ਨੇ Aam Aadmi Party ਨੂੰ ਘੇਰਿਆ ਹੀ ਨਹੀਂ, ਘੇਰਨ ਦੀ ਲੋੜ ਹੀ ਉਹਨਾਂ ਸਮਝੀ ਨਹੀਂ, ਤੇ ਟਾਰਗੇਟ ਤਾਂ ਕੇਵਲ ਭਾਜਪਾ ਨੂੰ ਕਰਦੇ ਨੇ। ਸੋ ਵਿਰੋਧੀ ਧਿਰ ਤਾਂ ਸੁਖਵਿੰਦਰ ਜੀ ਨਾਮ ਮਾਤਰ ਦੀ ਵਿਰੋਧੀ ਧਿਰ ਨਾਂ ਦੀ ਹੈਗੀ ਆ, ਕਾਰਜਕਾਰੀ ਤਾਂ ਉਸ ਦੀ ਕੁਝ ਵੀ ਨਹੀਂ ਰਹੀ। ਤਾਂ ਫਿਰ ਲੋਕ ਕਿਸ ਤਰੀਕੇ ਨਾਲ ਵਿਸ਼ਵਾਸ ਕਰਨੇ ਰਾਜਾ ਵੜਿੰਗ ਦੇ ਉੱਤੇ ਜਾਂ partap singh bajwa ਦੇ ਉੱਤੇ, ਕਿ ਜਿਹੜੇ ਸਮੇਂ-ਸਮੇਂ ਤੇ ਜਾ ਕੇ ਬਾਹਰ ਕੁਝ ਕਰਦੇ ਆ, ਕੈਮਰਿਆਂ ਦੇ ਸਾਹਮਣੇ ਜ਼ਰੂਰ ਬੋਲਦੇ ਆ, ਫਿਰ ਜਦੋਂ ਅੰਦਰ ਵਿਧਾਨ ਸਭਾ 'ਚ ਜਾਂਦੇ ਆ ਉੱਥੇ ਕੋਈ ਵੀ ਮੁੱਦੇ ਜਿਹੜੇ ਉਹ ਨਹੀਂ ਉਭਾਰਦੇ। ਮੈਂ ਤਾਂ ਫਿਰ ਗੱਲ ਕਰਕੇ Aam Aadmi Party ਦੇ ਉੱਤੇ ਇਹਨਾਂ ਚੋਣਾਂ ਦੇ ਵਿੱਚ ਚਾਹੀਦਾ ਸੀ ਕਿ ਉਹਨਾਂ ਸਵਾਲਾਂ ਤੇ ਘੇਰੇ ਦੇ ਵਿੱਚ ਲਿਆਂਦਾ ਜਾਂਦਾ, ਪਰ ਕਾਂਗਰਸ ਪਾਰਟੀ ਇੱਥੇ ਵੀ ਜਿਹੜੀ ਆ ਉਹ ਫੇਲ ਸਾਬਤ ਹੋਈ। ਰਾਜਾ ਵੜਿੰਗ ਹੋਣੀ ਬਿਲਕੁਲ ਪੂਰਨ ਤੌਰ ਤੇ ਫੇਲ ਸਾਬਤ ਹੋਏ, ਟਾਰਗੇਟ ਉਹਨਾਂ ਦਾ ਕੇਵਲ ਰਵਨੀਤ ਬਿੱਟੂ ਰਿਹਾ। ਤੇ ਜਦੋਂ ਪਰਸਨਲ ਤੁਸੀਂ ਲਓਗੇ ਲੜਾਈ ਨੂੰ, ਜਿਹੜੀ ਤੁਸੀਂ ਗੱਲ ਕਹਿ ਰਹੇ ਜੀ ਕਿ ਠੀਕ ਆ ਆਪਣੀਆਂ ਚੋਣਾਂ ਤੇ ਆਪਣੀ ਸੀਟ ਤੇ ਬੰਦੇ ਨੂੰ ਉਮੀਦਵਾਰ ਨੂੰ ਜ਼ੋਰ ਲਾਉਣਾ ਚਾਹੀਦਾ, ਬਿਲਕੁਲ ਠੀਕ ਲਾਉਣਾ ਚਾਹੀਦਾ, ਪਰ ਇਹਦੇ ਨਾਲ ਹੀ ਨਾਲ ਉਹ ਪ੍ਰਧਾਨ ਵੀ ਨੇ, ਬਾਕੀ ਸੀਟਾਂ ਦੇ ਉੱਤੇ ਵੀ ਉਹਨਾਂ ਦਾ ਫਰਜ਼ ਬਣਦਾ ਕਿ ਹਾਂ ਵੀ ਉੱਥੇ ਜਾ ਕੇ ਆਪਣੇ ਉਮੀਦਵਾਰ ਦੇ ਹੱਕ ਦੇ ਪ੍ਰਚਾਰ ਕਰਨ। ਉਹ ਤਾਂ ਲੁਧਿਆਣੇ ਦੇ ਵਿੱਚੋਂ ਬਾਹਰ ਹੀ ਨਹੀਂ ਨਿਕਲੇ। ਪਤਾ ਨਹੀਂ ਹੁਣ ਚਾਣਕਿਆ ਨੀਤੀ ਕੀ ਸੀ ਪ੍ਰਤਾਪ ਸਿੰਘ ਬਾਜਵੇ ਦੀ, ਤੇ ਚਾਣਕਿਆ ਨੀਤੀ ਇਹ ਵੀ ਹੈ ਕਿ ਹਾਂ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਰਾਜਾ ਵੜਿੰਗ ਦਾ ਉੱਥੇ ਜਿਹੜੀ ਆ ਕੰਮ ਖਤਮ ਕੀਤਾ ਜਾਵੇ, ਪੂਰਾ ਸਾਫ਼ ਜਿਹੜਾ ਮੈਦਾਨ ਹੋ ਜੇ 2027 ਦੇ ਵਿੱਚ। ਖੈਰ ਉਹ ਜਿੱਤ ਗਏ, ਪਰ ਆਹ ਜਿਹੜੀਆਂ ਗੱਲਾਂ ਤੁਸੀਂ ਵਿਰੋਧੀ ਧਿਰ ਦੀ ਗੱਲ ਕਰਦੇ, ਵਿਰੋਧੀ ਧਿਰ ਤਾਂ ਸੁਖਵਿੰਦਰ ਸਿੰਘ ਨਾਂ ਦੀ ਆ, ਕੰਮ ਉਹਨਾਂ ਨੇ ਕੋਈ ਨਹੀਂ ਕੀਤਾ, ਤਾਂ ਫਿਰ ਵੋਟ ਪ੍ਰਤੀਸ਼ਤ ਕਿਸ ਤਰੀਕੇ ਨਾਲ ਵਧਣਾ? ਜੇਕਰ ਤੁਸੀਂ ਲੋਕਾਂ ਦੇ ਮੁੱਦੇ, ਲੋਕਾਂ ਦੀਆਂ ਗੱਲਾਂ ਹੀ ਉੱਥੇ ਵਿਧਾਨ ਸਭਾ 'ਚ ਨਹੀਂ ਉਠਾਓਗੇ ਜਾਂ ਸਰਕਾਰ ਨੂੰ ਨਹੀਂ ਘੇਰਦੇ, ਤਾਂ ਫਿਰ ਲੋਕਾਂ ਦਾ ਵਿਸ਼ਵਾਸ ਸੁਖਵਿੰਦਰ ਜੀ ਕਿਸ ਤਰੀਕੇ ਨਾਲ ਬਹਾਲ ਹੋਵੇਗਾ? ਫਿਰ ਇਹ ਵੋਟ ਪ੍ਰਤੀਸ਼ਤ ਅਗਲੇ ਦਿਨਾਂ 'ਚ ਹੋਰ ਘਟੇਗਾ। ਜਿਸ ਤਰੀਕੇ ਨਾਲ ਖਡੂਰ ਸਾਹਿਬ ਜਾਂ ਫਤਿਹ ਫਰੀਦਕੋਟ ਤੋਂ ਦੋ ਆਜ਼ਾਦ ਉਮੀਦਵਾਰ ਜਿੱਤੇ, ਤਾਂ ਲੋਕਾਂ ਦੇ ਵਿੱਚ ਇਹ ਗੱਲ ਚੱਲ ਰਹੀ ਹੈ ਕਿ ਇਹ ਉਮੀਦਵਾਰ ਤਾਂ ਜਿੱਤੇ ਨੇ ਕਿ ਲੋਕਾਂ ਕੋਲ ਉੱਥੇ ਬਦਲ ਨਹੀਂ ਸੀ, ਕਿਉਂਕਿ ਲੋਕ ਕਾਂਗਰਸ ਤੋਂ ਵੀ ਅੱਕੇ ਪਏ ਸੀ, Aam Aadmi Party ਤੋਂ ਵੀ ਅੱਕੇ ਪਏ ਸੀ, ਭਾਜਪਾ ਤੋਂ ਵੀ ਅੱਕੇ ਪਏ ਸੀ। ਤਾਂ ਫਿਰ ਜ਼ਰੂਰੀ ਹੈ ਕਿ ਜੇਕਰ ਕਾਂਗਰਸ ਪਾਰਟੀ ਨੇ 2027 ਦੀ ਚੋਣਾਂ ਦੇ ਵਿੱਚ ਕੋਈ ਆਪਣਾ ਚੰਗਾ ਪ੍ਰਦਰਸ਼ਨ ਕਰਨਾ, ਤਾਂ ਫਿਰ ਲੋਕਾਂ ਦੀ ਆਵਾਜ਼ ਬਣ ਕੇ ਉਹਨਾਂ ਨੂੰ ਵਿਚਰਨਾ ਪਊਗਾ, ਨਾ ਕਿ ਆਪਣੇ ਨਿੱਜੀ ਮੁਫਾਦਾਂ ਦੇ ਕਰਕੇ ਹੀ ਉਹ ਚੁੱਪ ਬਹਿਣ। ਇਹੋ ਜਿਹੀ ਸਥਿਤੀ ਜਿਹੜੀ ਹੈ ਸੁਖਵਿੰਦਰ ਜੀ, ਕਾਂਗਰਸ ਪਾਰਟੀ ਵਾਸਤੇ ਉਹ ਹਾਨੀਕਾਰਕ ਆ, ਨੁਕਸਾਨਦੇਹ ਆ। ਤਾਂ ਇਸ ਦਾ ਹਰਜਾਨਾ ਜਿਹੜਾ ਆ ਉਹ ਤਾਂ ਕੁਦਰਤੀ ਤੌਰ ਤੇ ਕਾਂਗਰਸ ਪਾਰਟੀ ਨੂੰ ਭੁਗਤਣਾ ਹੀ ਪਏਗਾ, ਪਰ ਜਿਹੜੀ ਜ਼ਿੰਮੇਵਾਰੀ ਆ ਉਹ ਪ੍ਰਧਾਨ ਦੀ ਬਣਦੀ ਹੈ, ਐਲਓਪੀ ਦੀ ਬਣਦੀ ਹੈ ਕਿ ਜਿਹੜੇ ਇਹਨਾਂ ਅਹੁਦਿਆਂ ਦੇ ਉੱਤੇ ਬਰਕਰਾਰ ਰਹਿਣ ਤੇ ਬਾਵਜੂਦ ਵੀ ਲੋਕਾਂ ਨੂੰ ਆਪਣੇ ਨਾਲ ਜਿਹੜੇ ਤੋਰ ਨਹੀਂ ਸਕੇ, ਭਾਵ ਉਹਨਾਂ ਦੀ ਭੂਮਿਕਾ ਜਿਹੜੀ ਆ ਜੇ ਉਹ ਤਾਂ ਪਤਾ ਹੀ ਪਤਾ, ਪਰ ਪ੍ਰਗਟ ਸਿੰਘ ਉਹਨਾਂ ਨੇ ਜਿਸ ਤਰੀਕੇ ਨਾਲ ਸਵਾਲਾਂ ਦੇ ਘੇਰੇ ਦੇ ਵਿੱਚ ਉਹਨਾਂ ਨੂੰ ਲਿਆਂਦਾ, ਇਹਦੇ ਨਾਲ ਸਾਫ਼ ਆ ਕਿ ਕਾਂਗਰਸ ਪਾਰਟੀ ਦੇ ਅੰਦਰ ਵੀ ਉਹੋ ਜਿਹਾ ਹੀ ਕੁਝ ਚੱਲ ਰਿਹਾ ਜਿਹੜਾ ਇਸ ਵੇਲੇ ਆਮ ਦੂਜੀਆਂ ਪਾਰਟੀਆਂ ਦੇ ਵਿੱਚ ਚੱਲਦਾ ਪਿਆ। ਪਰ ਇਸ ਦਾ ਜਵਾਬ ਜਿਹੜਾ ਆ raja warring ਜਾਂ ਐਲਓਪੀ ਨੂੰ ਜ਼ਰੂਰ ਦੇਣਾ ਚਾਹੀਦਾ ਕਿ ਪਾਰਟੀ ਦੀ ਜਿਹੜੀ ਇਹ ਸਥਿਤੀ, ਵੋਟ ਪ੍ਰਤੀਸ਼ਤ ਘਟਿਆ, ਇਸ ਦਾ ਕੀ ਕਾਰਨ ਆ, ਨਾ ਕਿ ਉਹ ਆਪਣੀ ਪਿੱਠ ਥਪਥਪਾ ਕੇ ਲੋਕਾਂ ਦੇ ਵਿੱਚ ਹੀਰੋ ਬਣਨ ਦੀ ਕੋਸ਼ਿਸ਼ ਕਰਨ। ਜੀ।
ਬਿਲਕੁਲ ਬਿਲਕੁਲ। ਹੁਣ ਦੇਖਦੇ ਹਾਂ ਕਿ ਇਹ ਜਿਹੜੀ ਚੀਜ਼ਾਂ ਨੇ ਇਹ ਸਾਰੀਆਂ, ਇਹ ਮੈਨੂੰ ਲੱਗਦਾ ਕਿ ਹੁਣ ਇਸ ਵਾਲੇ ਪਾਸੇ ਨੂੰ ਤੁਰ ਰਹੀਆਂ ਕਿ ਕਾਂਗਰਸ ਦੇ ਲੀਡਰਸ਼ਿਪ ਜਿਹੜੀ ਆ ਉਹ ਹੁਣ ਬਹੁਤੇ ਤਾਂ ਸਿੱਧੇ ਤੌਰ ਤੇ ਹੀ ਮੰਗ ਕਰਨ ਲੱਗ ਗਿਆ ਔਰ ਅੰਦਰ ਖਾਤੇ ਵੀ ਇਹ ਮੰਗ ਉੱਠ ਜਾਣੀ ਹੈ ਕਿ ਔਰ ਅੰਦਰ ਖਾਤੇ ਵੀ ਜਿਹੜੀ ਉੱਠੀ ਹੋਈ ਹੈ ਉਹ ਵੀ ਸਿੱਧੇ ਤੌਰ ਤੇ ਬਾਹਰ ਆ ਜਾਣੀ ਹੈ। ਮੈਨੂੰ ਲੱਗਦਾ ਕਿ ਲੀਡਰਸ਼ਿਪ ਦੇ ਬਦਲਾਅ ਨੂੰ ਲੈ ਕੇ ਜਿਹੜੇ ਉਹ ਸਵਾਲ ਉੱਠਣੇ ਹੁਣ ਸ਼ੁਰੂ ਹੋ ਜਾਣੇ ਅਣਖੀ ਸਾਹਿਬ।
ਸਵਾਲ ਤਾਂ ਸੁਖਵਿੰਦਰ ਜੀ ਉੱਭਰਨਗੇ ਉੱਭਰਨਗੇ, ਕਿਉਂਕਿ ਜੇਕਰ ਇੱਕ ਕਾਂਗਰਸ ਪਾਰਟੀ ਦੇ ਸਨਮਾਨਿਤ ਵਿਧਾਇਕ ਆਪਣੀ ਪਾਰਟੀ ਦੀ ਲੀਡਰਸ਼ਿਪ ਤੇ ਅਜਿਹੇ ਸਵਾਲ ਚੁੱਕਦੇ ਆ ਔਰ ਉਹ ਵਿਅਕਤੀ ਅਜਿਹੇ ਨੇ ਕਿ ਜਿਹੜੇ ਮੂੰਹ ਤੇ ਗੱਲ ਕਹਿਣ ਵਾਲੇ ਨੇ, ਲੁਕ ਛਿਪ ਕੇ ਗੱਲ ਕਹਿਣ ਵਾਲੇ ਨਹੀਂ, ਤਾਂ ਜੇਕਰ ਪ੍ਰਗਟ ਸਿੰਘ ਹੋਣਾਂ ਨੇ ਇਹ ਸਵਾਲ ਉਠਾਏ ਨੇ, ਉਹਨਾਂ ਨੇ ਤਾਂ ਚਲ ਕਾਰਜਕਾਰੀ ਤੇ ਉਠਾਏ ਨੇ, ਤਾਂ ਫਿਰ ਲੀਡਰਸ਼ਿਪ ਤਾਂ ਸੁਖਵਿੰਦਰ ਜੀ ਬਦਲਣ ਤੇ ਉੱਠਣਗੇ ਉੱਠਣਗੇ, ਕਿਉਂਕਿ ਬੀਤਿਆਂ 2 ਸਾਲਾਂ 'ਚ ਕਾਂਗਰਸ ਪਾਰਟੀ ਦਾ raja warring ਦੇ ਹੁੰਦਿਆਂ ਜਿੰਨਾ ਨੁਕਸਾਨ ਹੋਇਆ, ਮੇਰਾ ਨਹੀਂ ਖਿਆਲ ਓਨਾ ਨੁਕਸਾਨ ਕਦੇ ਨਵਜੋਤ ਸਿੰਘ ਸਿੱਧੂ ਜਦੋਂ ਪਾਰਟੀ ਦੇ ਪ੍ਰਧਾਨ ਸੀ ਉਦੋਂ ਹੋਇਆ ਹੋਵੇ। ਹਾਲਾਂਕਿ ਨਵਜੋਤ ਸਿੱਧੂ ਤੇ ਇਹ ਇਲਜ਼ਾਮ ਜ਼ਰੂਰ ਲੱਗਦਾ ਕਿ ਉਹਨਾਂ ਦੇ ਪਾਰਟੀ ਦੇ ਵਿੱਚ ਹੁੰਦਿਆਂ ਧੜੇਬਾਜ਼ੀ ਹੋਈ, ਪਰ ਜਿਸ ਤਰੀਕੇ ਦੀ ਧੜੇਬਾਜ਼ੀ ਜਾਂ ਜਿਸ ਤਰੀਕੇ ਨਾਲ ਪਾਰਟੀ ਦੇ ਵਿੱਚੋਂ ਪ੍ਰਵਾਸ ਬੰਦਿਆਂ ਦਾ ਹੋਇਆ, ਉਹ raja warring ਦੇ ਸਿਰ ਤੇ ਹੋਇਆ। ਤਾਂ ਫਿਰ ਇਸ ਵੋਟ ਪ੍ਰਤੀ ਜੋ ਆਹ ਵੋਟ ਪ੍ਰਦਰਸ਼ਨ ਜਿਹੜਾ ਚੋਣ ਪ੍ਰਦਰਸ਼ਨ ਜਿਹੜਾ ਹੋਇਆ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ, ਜ਼ਿੰਮੇਵਾਰੀ ਤਾਂ ਫਿਰ raja warring ਦੀ ਬਣਦੀ ਹੈ। ਦੇਖੋ ਅਗਲੇ ਦਿਨਾਂ 'ਚ ਕਾਂਗਰਸ ਪਾਰਟੀ ਕਿਹੋ ਜਿਹਾ ਫੈਸਲਾ ਜਿਹੜਾ ਲੈਂਦੀ ਆ raja warring ਦੇ ਸੰਦਰਭ 'ਚ, ਕਿਉਂਕਿ ਬੀਤੇ ਸਮੇਂ ਦੇ ਵਿੱਚ ਸੁਖਵਿੰਦਰ ਜੀ ਮੰਗ ਉੱਠਦੀ ਰਹੀ ਆ ਕਿ ਲੀਡਰਸ਼ਿਪ ਨੂੰ ਬਦਲਿਆ ਜਾਵੇ। ਹੁਣ ਉਹਨਾਂ ਕੋਲ ਲੋਕ ਸਭਾ ਦੇ ਮੈਂਬਰ ਦੀ ਉਮੀਦਵਾਰੀ ਹੈਗੀ, ਜ਼ਿੰਮੇਵਾਰੀ ਵੱਧ ਗਈ ਆ। ਹੋ ਸਕਦਾ ਕਿ ਕਾਂਗਰਸ ਪਾਰਟੀ ਉਹਨਾਂ ਨੂੰ ਹਟਾ ਕੇ ਕਿਸੇ ਹੋਰ ਨੂੰ ਆਪਣੀ ਕਾਂਗਰਸ ਦਾ ਪ੍ਰਧਾਨ ਲਾਉਣ। ਇਹ ਤਾਂ ਅਗਲੇ ਦਿਨਾਂ 'ਚ ਸੁਖਵਿੰਦਰ ਜੀ ਪਤਾ ਲੱਗੂਗਾ ਕਿ ਇਸ ਵੇਲੇ ਜਿਹੜੀ ਕਾਂਗਰਸ ਦੀ ਲੀਡਰਸ਼ਿਪ।
ਪਰ ਮੈਨੂੰ ਲੱਗਦਾ ਕਿ ਹਾਲੇ ਪ੍ਰਧਾਨ ਦੇ ਐਲਓਪੀ ਵਾਲੇ ਪਾਸੇ ਨੂੰ ਸ਼ਾਇਦ ਪਾਰਟੀ ਨਾ ਤੁਰੇ ਔਰ ਪਹਿਲਾਂ ਮੈਨੂੰ ਲੱਗਦਾ ਇੰਚਾਰਜ ਦੀ ਜਿਹੜੀ ਆ ਉਹ ਬਦਲੀ ਹੋਊਗੀ ਇੱਥੋਂ, ਔਰ ਉਸ ਤੋਂ ਬਾਅਦ ਸ਼ਾਇਦ ਸੋਚਿਆ ਜਾਵੇ ਹੌਲੀ ਹੌਲੀ ਕਰਕੇ ਬਾਅਦ ਦੇ ਵਿੱਚ। ਪਰ ਇਹ ਜ਼ਰੂਰ ਹੈ ਕਿ ਹੁਣ ਮੰਗ ਜਿਹੜੀ ਆ ਜ਼ਰੂਰ ਉੱਠਣ ਲੱਗੀ ਹੈ ਲੀਡਰਸ਼ਿਪ ਦੇ ਬਦਲਾਵ ਨੂੰ ਲੈ ਕੇ, ਕਿਉਂਕਿ ਨਾ ਤਾਂ ਐਲਓਪੀ ਦੇ ਵੱਲੋਂ ਭੂਮਿਕਾ ਜਿਹੜੀ ਆ ਉਹ ਚੰਗੇ ਤਰੀਕੇ ਨਾਲ ਨਿਭਾਈ ਜਾ ਰਹੀ ਹੈ। ਅਗਲੀ ਜੇ ਆਪਾਂ ਗੱਲ ਕਰੀਏ ਅਟਕ ਸਾਹਿਬ, ਉਧਰ ਅਕਾਲੀ ਸਿਆਸਤ ਦਾ ਵੀ ਕਾਫੀ ਵੱਡਾ ਦਿਨ ਅੱਜ ਹੈਗਾ, ਔਰ ਪਿਛਲੇ ਲੰਬੇ ਸਮੇਂ ਤੋਂ ਪਹਿਲਾਂ ਢੀਂਡਸਾ ਜਿਹੜੇ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦਾ ਵਿਰੋਧ ਕਰਦੇ ਰਹੇ, ਬਾਅਦ ਦੇ ਵਿੱਚ ਉਹਨਾਂ ਦੇ ਮਾਫੀ ਮੰਗਣ ਤੋਂ ਬਾਅਦ ਫਿਰ ਇਕੱਠੇ ਹੋ ਗਏ। ਹੁਣ ਉਸ ਤੋਂ ਬਾਅਦ ਜਦੋਂ ਟਿਕਟ ਨਹੀਂ ਦਿੱਤੀ ਗਈ ਤਾਂ ਢੀਂਡਸਾ ਸਾਹਿਬ ਜਿਹੜੇ ਉਹ ਫਿਰ ਖਿਲਾਫ ਹੋ ਗਏ। ਹੁਣ ਕੱਲ ਜਿਹੜੀ ਇੱਕ ਝੁੰਦਾ ਦੇ ਸਮੇਤ ਇੱਕ ਮੀਟਿੰਗ ਹੋਈ ਆ ਬਹੁਤ ਸਾਰੇ ਸੰਗਰੂਰ ਦੇ ਹਲਕਾ ਇੰਚਾਰਜਾਂ ਦੀ, ਲੋਕ ਜਿਹੜੇ ਉੱਥੋਂ ਦੇ ਹੈਗੇ ਆ ਵਿਧਾਨ ਸਭਾ ਦੇ, ਉਹਨਾਂ ਨੇ ਸਾਰਿਆਂ ਨੇ ਇੱਕ ਚਿੱਠੀ ਜ਼ਿਲ੍ਹੇ ਦੀ ਲੀਡਰਸ਼ਿਪ ਦੇ ਤੌਰ ਤੇ ਲਿਖ ਕੇ ਲਿਆਂਦੀ ਹੈ ਔਰ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਦਿੱਤੀ, ਔਰ ਉਹ ਕਹਿੰਦੇ ਆ ਕਿ ਭਾਈ ਅੱਜ ਦੀ ਜਿਹੜੀ ਕੋਰ ਕਮੇਟੀ ਹੋਣੀ ਹੈ ਉਹਦੇ ਵਿੱਚ sukhdev singh dhindsa ਹੋਰਾਂ ਨੂੰ ਬਾਹਰ ਦਾ ਰਸਤਾ ਜਿਹੜਾ ਉਹ ਦਿਖਾਇਆ ਜਾਵੇ। ਔਰ ਇਹ ਕਿਵੇਂ ਦੇਖਦੇ ਹੋ, ਇਹ ਪੈਂਤੜਾ ਹੈਗਾ ਕਿ ਕੋਈ ਆਵਾਜ਼ ਨਾ ਤੁਹਾਡੇ ਖਿਲਾਫ ਚੁੱਕੇ ਇਸ ਕਰਕੇ? ਦੂਜੇ ਪਾਸੇ ਜੇ ਗੱਲ ਕਰੀਏ ਕਿ ਸੁਖਦੇਵ ਸਿੰਘ ਢੀਂਡਸਾ ਜਿਹੜੇ ਪਹਿਲਾਂ ਕਹਿੰਦੇ ਸੀਗੇ ਕਿ ਲਓ ਜੀ ਸੁਖਬੀਰ ਸਿੰਘ ਬਾਦਲ ਬੜੇ ਵਧੀਆ ਹੋ ਗਏ ਔਰ ਮਾਫੀ ਵੀ ਮੰਗ ਲਈ ਔਰ ਸਾਨੂੰ ਸਾਰਿਆਂ ਨੂੰ ਇਕੱਠੇ ਤੁਰਨਾ ਚਾਹੀਦਾ, ਤੇ ਜੇ ਉਹਨਾਂ ਦੇ ਪੁੱਤ ਨੂੰ ਫੇਰ ਟਿਕਟ ਨਹੀਂ ਦਿੱਤੀ ਤੇ ਉਹ ਫੇਰ ਪੰਥ ਵਿਰੋਧੀ ਹੋ ਗਿਆ ਸੁਖਬੀਰ ਸਿੰਘ ਬਾਦਲ, ਤੇ ਜੇ ਉਹਨਾਂ ਦੇ ਪੁੱਤ ਨੂੰ ਟਿਕਟ ਦੇ ਦਿੰਦਾ ਤੇ ਫੇਰ ਮੈਨੂੰ ਲੱਗਦਾ ਫੇਰ ਪੰਥ ਹਿਤੈਸ਼ੀ ਹੋ ਜਾਣਾ ਸੀ। sukhdev singh dhindsa ਕਿਵੇਂ ਦੇਖਦੇ ਹੋ, ਸੁਖਦੇਵ ਸਿੰਘ ਢੀਂਡਸਾ ਨੂੰ ਕੱਢਿਆ ਜਾ ਸਕਦਾ ਹੈ ਅੱਜ, ਉਹਨਾਂ ਤੇ ਕੋਈ ਕਾਰਵਾਈ ਹੋ ਸਕਦੀ ਹੈ ਜਾਂ ਉਹਨਾਂ ਸੰਬੰਧ ਦੇ ਵਿੱਚ ਕੋਈ ਕਮੇਟੀ ਬਣਾਈ ਜਾ ਸਕਦੀ ਹੈ? ਕਿਉਂਕਿ ਪਤਾ ਲੱਗਿਆ ਕਿ ਖੁੱਲ੍ਹੇ ਤੌਰ ਤੇ ਉਹਨਾਂ ਨੇ ਮਦਦ ਜਿਹੜੀ ਹੈ ਉਹ ਕੀਤੀ ਹੈ Aam Aadmi Party ਵਾਲਿਆਂ ਦੀ, ਕਿਉਂਕਿ ਮੀਤ ਹੇਅਰ ਦੇ ਨਾਲ ਪਰਮਿੰਦਰ ਢੀਂਡਸਾ ਦੀ ਦੂਰੋਂ ਨੇੜਿਓਂ ਕੋਈ ਰਿਸ਼ਤੇਦਾਰੀ ਪੈਂਦੀ ਹੈ ਔਰ ਇਸ ਕਰਕੇ ਉਹਨਾਂ ਦੀ ਕਹਿੰਦੇ ਕੋਈ ਮਦਦ ਕੀਤੀ ਹੋ ਸਕਦੀ ਹੈ। ਔਰ ਇਸ ਕਰਕੇ ਉਹਨਾਂ ਨੇ ਇਹ ਵੀ ਗੱਲ ਸੋਚੀ ਹੈ ਕਿ ਜਿਨ੍ਹਾਂ ਨੇ ਪਾਰਟੀ ਵਿਰੋਧੀ ਗਤੀਵਿਧੀਆਂ ਕੀਤੀਆਂ ਨੇ ਉਹਨਾਂ ਤੇ ਕਾਰਵਾਈ ਕਰੋ। ਔਰ ਦੂਜੇ ਪਾਸੇ ਕੀ ਇਸ ਮੀਟਿੰਗ ਦੇ ਵਿੱਚ ਸੁਖਬੀਰ ਦੇ ਖਿਲਾਫ ਹੀ ਤਾਂ ਨਹੀਂ ਕੋਈ ਨਾ ਕੋਈ ਵਿਰੋਧ ਉੱਠ ਜੂਗਾ?
ਸੁਖਵਿੰਦਰ ਜੀ, ਅੱਜ ਦਾ ਦਿਨ ਜਿਹੜਾ ਸ਼੍ਰੋਮਣੀ ਅਕਾਲੀ ਦਲ ਵਾਸਤੇ ਬੜਾ ਮਹੱਤਵਪੂਰਨ ਦਿਨ ਹੈਗਾ। ਬਿਲਕੁਲ ਤੁਸੀਂ ਠੀਕ ਕਿਹਾ, ਕੋਰ ਕਮੇਟੀ ਦੀ ਮੀਟਿੰਗ ਆ। ਇਸ ਕੋਰ ਕਮੇਟੀ ਦਾ ਸੰਖੇਪ 'ਚ ਮੈਂ ਗੱਲ ਕਰਾਂ ਸੁਖਵਿੰਦਰ ਜੀ, ਅਜੇ ਇਹੋ ਜਿਹੇ ਹਾਲਾਤ ਹੈ ਨਹੀਂ ਕਿ ਸੁਖਬੀਰ ਸਿੰਘ ਬਾਦਲ ਦੇ ਪ੍ਰਤੀ ਜਾਂ ਉਸ ਦੇ ਖਿਲਾਫ ਕੋਈ ਫੈਸਲਾ ਇਸ ਕੋਰ ਕਮੇਟੀ 'ਚ ਲਿਆ ਜਾ ਸਕੇ। ਅੱਜ ਦੀ ਤਰੀਕ ਦੇ ਵਿੱਚ ਵੀ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਮਜ਼ਬੂਤ ਪ੍ਰਧਾਨ ਦੇ ਰੂਪ ਦੇ ਵਿੱਚ ਵਿਚਰਨਗੇ। ਹੁਣ ਗੱਲ ਕਰਦੀ ਉਸ ਚਿੱਠੀ ਦੀ, ਜਿਹੜੀ ਚਿੱਠੀ ਕੱਲ੍ਹ ਲਿਖੀ ਗਈ ਸੁਖਦੇਵ ਸਿੰਘ ਢੀਂਡਸਾ ਦੇ ਖਿਲਾਫ ਕਿ ਉਹਨਾਂ ਨੇ ਇਕਬਾਲ ਸਿੰਘ ਝੁੰਦਾ ਦੀ ਜਿਹੜੀ ਮਦਦ ਜਿਹੜੀ ਕੀਤੀ ਹੈ। ਹੁਣ ਪਾਰਟੀ ਵਿਰੋਧੀ ਗਤੀਵਿਧੀਆਂ ਕਰਕੇ ਉਹਨਾਂ ਨੂੰ ਬਾਹਰ ਜਿਹੜਾ ਕੱਢਿਆ ਜਾਵੇ। ਜੇ ਸੁਖਵਿੰਦਰ ਜੀ ਸੁਖਬੀਰ ਸਿੰਘ ਬਾਦਲ ਹੁਣੀ ਅਜਿਹਾ ਯਤਨ ਕਰਨਗੇ ਕਿ ਇਹ ਪਹਿਲੀ ਨਜ਼ਰੇ ਤਾਂ ਇਹ ਪੈਂਤੜਾ ਨਜ਼ਰ ਆ ਰਿਹਾ ਕਿ ਹਾਂ ਵੀ ਉਹਨਾਂ ਦੇ ਵਿਰੋਧ ਦੇ ਵਿੱਚ ਕੋਈ ਗੱਲ ਜਿਹੜੀ ਆ ਉਹ ਨਾ ਉੱਠੇ, ਤੇ ਦੂਜੇ ਪਾਸੇ ਜੇਕਰ ਅਜਿਹਾ ਕੁਝ ਕਰਦੇ ਆ ਤਾਂ ਸੁਖਵਿੰਦਰ ਜੀ ਫਿਰ ਉਹਨਾਂ ਨੂੰ ਸਿਕੰਦਰ ਸਿੰਘ ਮਲੂਕੇ ਦੇ ਖਿਲਾਫ ਵੀ ਕਾਰਵਾਈ ਕਰਨੀ ਪਊਗੀ, ਕਿਉਂਕਿ ਬੀਤੇ ਦਿਨਾਂ 'ਚ ਉਹਨਾਂ ਦੇ ਕੁਝ ਵੀਡੀਓ ਵੀ ਬੜੇ ਚਰਚਿਤ ਨੇ। ਇਹ ਵੀ ਪਤਾ ਲੱਗਾ ਕਿ ਜਦੋਂ ਬਠਿੰਡੇ 'ਚ ਚੋਣ ਹੋਈ ਤਾਂ ਉਹਨਾਂ ਨੇ ਵੀ ਖੁੱਲ੍ਹ ਕੇ ਜਿਹੜਾ ਬੀਬੀ ਦਾ ਸਾਥ ਜਿਹੜਾ ਉਹ ਨਹੀਂ ਦਿੱਤਾ, ਬੇਸ਼ੱਕ ਬੀਬੀ ਜੀ ਜਿੱਤ ਗਏ। ਤਾਂ ਅਜਿਹੀ ਸਥਿਤੀ ਦੇ ਵਿੱਚ ਮੇਰਾ ਨਹੀਂ ਖਿਆਲ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇਸ ਸਮੇਂ ਕਿ ਜਿਹੜੇ ਨੇ, ਕਿਉਂਕਿ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਜਦੋਂ ਸੁਖਬੀਰ ਸਿੰਘ ਬਾਦਲ ਨੇ ਬਾਹਰ ਕੱਢਿਆ ਤਾਂ ਉਸ ਵਕਤ ਪਾਰਟੀ ਦੇ ਵਿੱਚ ਬਹੁਤ ਉਹਨਾਂ ਦੀ ਜਿਹੜੀ ਆਲੋਚਨਾ ਹੋਈ, ਵੱਖ-ਵੱਖ ਸੀਨੀਅਰ ਲੀਡਰਸ਼ਿਪ ਨੇ ਜਿਹੜੇ ਸਵਾਲ ਉਠਾਏ। ਤੇ ਜਦੋਂ ਇਹ 10 ਉਮੀਦਵਾਰਾਂ ਦੀਆਂ ਜ਼ਮਾਨਤਾਂ ਜਿਹੜੀਆਂ ਉਹ ਜ਼ਬਤ ਹੋ ਜਾਂਦੀਆਂ ਨੇ, ਉਦੋਂ ਵੀ ਅਕਾਲੀ ਲੀਡਰਸ਼ਿਪ ਨੇ ਜਿਹੜੇ ਨੇ ਸੁਖਬੀਰ ਸਿੰਘ ਬਾਦਲ ਦੀ ਭੂਮਿਕਾ ਦੇ ਉੱਤੇ ਸਵਾਲ ਉਠਾਏ। ਉਹ ਉਹਨਾਂ ਨੇ ਬਾਰ-ਬਾਰ ਜਿਹੜੇ ਸਵਾਲ ਉਠਾਏ ਨੇ, ਕੋਰ ਕਮੇਟੀ ਦੇ ਵਿੱਚ ਵੇਖਣਾ ਹੋਊਗਾ ਕਿ ਕੋਈ ਬੰਦਾ ਜਾ ਕੇ ਸੁਖਬੀਰ ਸਿੰਘ ਬਾਦਲ ਦੇ ਸਾਹਮਣੇ ਬੋਲ ਸਕਦਾ ਕਿ ਨਹੀਂ ਬੋਲ ਸਕਦਾ। ਅੱਜ ਦੀ ਤਰੀਕ ਦੇ ਵਿੱਚ ਵੀ ਸਿੱਧੂ ਸਾਹਿਬ, ਸੁਖਬੀਰ ਸਿੰਘ ਬਾਦਲ ਇੰਨਾ ਮਜ਼ਬੂਤ ਹਨ ਕਿ ਉਹਨਾਂ ਦੇ ਖਿਲਾਫ ਮੇਰਾ ਨਾ ਖਿਆਲ ਕਿ ਕੋਈ ਅੰਦਰ ਜਾ ਕੇ ਕੋਰ ਕਮੇਟੀ ਦੀ ਮੀਟਿੰਗ 'ਚ ਉਹਨਾਂ ਤੇ ਸਵਾਲ ਉਠਾਉਣ। ਬਾਕੀ ਸਥਿਤੀਆਂ ਜਿਹੜੀਆਂ ਨੇ ਪਲ ਦਰ ਬਦਲਦੀਆਂ ਵੀ ਹੈ। ਹੋ ਸਕਦਾ ਕਿ ਜਿਸ ਤਰੀਕੇ ਦੇ ਹਾਲਾਤ 2019 ਦੀਆਂ ਚੋਣਾਂ ਦੇ ਵਿੱਚ ਜਦੋਂ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਖੁਦ ਜਿਹੜਾ ਅਸਤੀਫਾ ਦੇਣ ਦੀ ਪੇਸ਼ਕਸ਼ ਕੀਤੀ ਸੀ, ਮੈਂ ਅਸਤੀਫਾ ਦੇ ਦਿੰਦਾ, ਜਦੋਂ ਪਾਰਟੀ ਚੋਣ ਹਾਰਦੀ ਤਾਂ ਉਸ ਵਕਤ ਉਹਨਾਂ ਨੂੰ ਬਣਾ ਲਿਆ ਗਿਆ। ਹੁਣ ਸੁਖਬੀਰ ਸਿੰਘ ਬਾਦਲ ਹੋ ਸਕਦਾ ਕਿ ਇਹੋ ਜਿਹਾ ਪੈਂਤੜਾ ਵੀ ਕੋਈ ਜ਼ਰੂਰ ਖੇਡਣ ਕਿ ਹਾਂ ਵੀ ਮੈਂ ਜੇਕਰ ਪਾਰਟੀ ਦੀ ਹਾਰ ਦੀ ਜ਼ਿੰਮੇਵਾਰੀ ਲੈਂਦਿਆਂ ਹੋਇਆ ਮੈਂ ਨੈਤਿਕ ਆਧਾਰ ਤੇ ਅਸਤੀਫੇ ਦੀ ਪੇਸ਼ਕਸ਼ ਕਰਦਾ, ਪਰ ਇਹ ਦੱਸ ਦੋ, ਕਿਉਂਕਿ ਉਹਨਾਂ ਦੇ ਕੁਝ ਹਿਤੈਸ਼ੀ ਇੱਦਾਂ ਦੇ ਵੀ ਉਸ ਮੀਟਿੰਗ 'ਚ ਹੋਣਗੇ ਕਿ ਠੀਕ ਹੈ ਸੁਖਬੀਰ ਸਿੰਘ ਬਾਦਲ ਕੋਲ ਹੀ ਅਸਤੀਫਾ ਲੈ ਦਿੰਦੇ, ਫਿਰ ਦੱਸੋ ਕਿ ਪਾਰਟੀ ਦੀ ਲੀਡਰਸ਼ਿਪ ਜਿਹੜੀ ਹੈ ਕਿਸ ਦੇ ਹੱਥ ਵਿੱਚ ਸੌਂਪੀ ਜਾਵੇ। ਤੇ ਅਜੇ ਤੱਕ ਸ਼੍ਰੋਮਣੀ ਅਕਾਲੀ ਦਲ ਦੇ ਵਿਚਕਾਰ ਸੁਖਬੀਰ ਸਿੰਘ ਬਾਦਲ ਤੋਂ ਬਾਅਦ ਕੋਈ ਅਜਿਹਾ ਨੇਤਾ ਹੈ ਨਹੀਂ। ਬਿਕਰਮ ਸਿੰਘ ਮਜੀਠੀਆ ਦੀ ਅਲੱਗ ਗੱਲ ਹੈ, ਪਰ ਸੁਖਬੀਰ ਸਿੰਘ ਬਾਦਲ ਤੋਂ ਬਾਅਦ ਅਜਿਹਾ ਕੋਈ ਨੇਤਾ ਹੈ ਨਹੀਂ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੀ ਕਮਾਨ ਨੂੰ ਸੰਭਾਲ ਸਕੇ। ਸੋ ਅੱਜ ਦੀ ਮੀਟਿੰਗ ਜਿਹੜੀ ਆ, ਮੈਨੂੰ ਇਸ ਤਰੀਕੇ ਨਾਲ ਲੱਗਦਾ ਕਿ ਪ੍ਰਭਾਵ ਇਹੋ ਦਿੱਤਾ ਜਾਊਗਾ ਕਿ ਸੁਖਬੀਰ ਸਿੰਘ ਬਾਦਲ ਅੱਜ ਵੀ ਮਜ਼ਬੂਤ ਨੇ ਤੇ ਜਿਹੜੇ ਲੀਡਰ ਉਹਨਾਂ ਦੇ ਲੀਡਰਸ਼ਿਪ ਤੇ ਸਵਾਲ ਚੁੱਕਦੇ ਨੇ ਉਹਨਾਂ ਦੇ ਸੰਬੰਧੀ ਕੀ ਕਰਨਾ ਆ, ਇਹ ਅਜੇ ਏਡੀ ਜਲਦੀ ਫੈਸਲਾ ਸੁਖਵਿੰਦਰ ਜੀ ਕਰਨਗੇ ਨਹੀਂ, ਕਿਉਂਕਿ ਆਦੇਸ਼ ਪ੍ਰਤਾਪ ਸਿੰਘ ਕੈਰੋਂ ਤੋਂ ਜਿਹੜੀ ਕਾਰਵਾਈ ਹੋਈ, ਜਿਸ ਤਰੀਕੇ ਨਾਲ ਉਹਨਾਂ ਤੇ ਸਵਾਲ ਉੱਠੇ ਤਾਂ ਉਸ ਨੂੰ ਰੋਕਣ ਵਾਸਤੇ ਲੱਗਦਾ ਆ ਕਿ ਅਜਿਹਾ ਕੁਝ ਹੋਊਗਾ ਨਹੀਂ। ਹਾਂ, ਪਾਰਟੀ ਕਿਉਂ ਹਾਰੀ, ਇਹਦੀਆਂ ਨੀਤੀਆਂ ਤੇ ਗੱਲਬਾਤ ਹੋ ਸਕਦੀ ਹੈ, ਤਾਂ ਅਗਲੇ ਭਵਿੱਖ ਦੇ ਵਿੱਚ 2027 ਦੇ ਵਿੱਚ ਕਿਵੇਂ ਮਜ਼ਬੂਤ ਕਰਨਾ, ਇਹਨਾਂ ਚੀਜ਼ਾਂ ਤੇ ਗੱਲ ਹੋਊਗੀ। ਪ੍ਰਧਾਨਗੀ ਬਦਲਣ ਦੀ ਗੱਲ ਸੁਖਵਿੰਦਰ ਜੀ ਅਜੇ ਸ਼੍ਰੋਮਣੀ ਅਕਾਲੀ ਦਲ ਚ ਲੱਗਦੀ ਨਹੀਂ, ਨਾ ਹੀ ਕਿਸੇ ਲੀਡਰ 'ਚ ਇੰਨੀ ਹਿੰਮਤ ਹੈਗੀ ਕਿ ਸੁਖਬੀਰ ਸਿੰਘ ਬਾਦਲ ਦੇ ਸਾਹਮਣੇ ਜਾ ਕੇ ਅਸਤੀਫਾ ਮੰਗ ਸਕਣ। ਬੇਸ਼ੱਕ ਮਨਪ੍ਰੀਤ ਸਿੰਘ ਐਲੀ ਹੁਣੀ ਇਹ ਇੰਨੀਆਂ ਗੱਲਾਂ ਕਹਿ ਚੁੱਕੇ ਆ ਕਿ ਆਪੇ ਜਿਹੜੀ ਇਕਬਾਲ ਸਿੰਘ ਝੂੰਦਾਂ ਦੀ ਰਿਪੋਰਟ ਉਹ ਅਜੇ ਤੱਕ ਕਿਸੇ ਨੇ ਵੇਖੀ ਨਹੀਂ, ਉਹ ਵਿਖਾਓ ਤਾਂ ਸਹੀ। ਅਜਿਹੀਆਂ ਗੱਲਾਂ ਬਾਰ-ਬਾਰ ਹੁੰਦੀਆਂ ਨੇ, ਅੰਦਰ ਜਾ ਕੇ ਸੁਖਵਿੰਦਰ ਜੀ ਕੋਈ ਨਹੀਂ ਕਰਦਾ। ਬਾਕੀ ਦੇਖੋ ਅੱਜ ਦਾ ਦਿਨ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਵਾਸਤੇ ਜ਼ਰੂਰ ਮਹੱਤਵਪੂਰਨ ਹੈਗਾ ਕਿ ਮਨਪ੍ਰੀਤ ਮਾਫ ਕਰਦਾ ਕਿ sukhdev singh dhindsa ਦੀ ਬਲੀ ਲਈ ਜਾਂਦੀ ਹੈ ਜਾਂ ਨਹੀਂ, ਪਰ ਹੋਏਗਾ ਸੁਖਵਿੰਦਰ ਜੀ ਲੱਗਦਾ ਨਹੀਂ ਕਿ ਇਸ ਤਰ੍ਹਾਂ ਕੁਝ ਹੋਵੇ, ਕਿਉਂਕਿ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਅਜਿਹੀ ਸਥਿਤੀ 'ਚ ਹੈ ਨਹੀਂ ਕਿ ਆਪਣੇ ਇਹਨਾਂ ਸੀਨੀਅਰ ਲੀਡਰਸ਼ਿਪਾਂ ਦੇ ਖਿਲਾਫ ਵੀ ਕੋਈ ਫੈਸਲਾ ਜਿਹੜਾ ਕੋਈ ਉਹਨਾਂ ਦੇ ਖਿਲਾਫ ਕੋਈ ਫੈਸਲਾ ਜਿਹੜਾ ਉਹ ਲੈ ਸਕੇ। ਜੀ
ਚਲੋ ਅਣਖੀ ਸਾਹਿਬ, ਉਧਰ ਪਾਣੀ ਸੰਕਟ ਦੇ ਉੱਪਰ ਦਿੱਲੀ ਦੀ ਅਰਵਿੰਦ ਕੇਜਰੀਵਾਲ ਸਰਕਾਰ ਨੂੰ ਸੁਪਰੀਮ ਕੋਰਟ ਨੇ ਕਹਿੰਦੇ ਬਹੁਤ ਝਾੜ ਪਾਈ ਹੈ। ਇਹ ਮਸਲਾ ਕੀ ਹੈ ਅਣਖੀ ਸਾਹਿਬ, ਪੂਰਾ ਮਾਮਲਾ ਕੀ ਹੈ?
ਸੁਖਵਿੰਦਰ ਜੀ, ਪਾਣੀ ਦਾ ਮਸਲਾ, ਪਾਣੀ ਸੰਕਟ ਦਿੱਲੀ ਦੇ ਵਿੱਚ ਇਸ ਵੇਲੇ ਗੰਭੀਰ ਮੁੱਦਾ ਜਿਹੜਾ ਉਹ ਬਣਿਆ ਹੋਇਆ ਤੇ ਇਹ ਮਸਲਾ ਇਸ ਵੇਲੇ ਸੁਪਰੀਮ ਕੋਰਟ ਦੇ ਵਿੱਚ ਚੱਲ ਰਿਹਾ।
ਕਿ ਸੁਪਰੀਮ ਕੋਰਟ ਨੇ ਦਿੱਲੀ ਦੀ ਸਰਕਾਰ ਨੂੰ ਇਸ ਮੁੱਦੇ ਤੇ ਘੇਰਿਆ ਕਿ ਦਿੱਲੀ ਦੇ ਵਿੱਚ ਜਿਹੜਾ ਮਾਫੀਆ ਹੈ ਪਾਣੀ ਦਾ, ਟੈਂਕਰ ਮਾਫੀਆ ਉਸ ਦਾ ਨਾਂ ਹੈਗਾ। ਟੈਂਕਰ ਮਾਫੀਆ ਤਾਂ ਲੋਕਾਂ ਦੇ ਘਰਾਂ ਤੱਕ ਪਾਣੀ ਪਹੁੰਚਾ ਰਿਹਾ, ਪਰ ਦੂਸਰੇ ਪਾਸੇ ਜਿਹੜੀਆਂ ਪਾਈਪ ਲਾਈਨਾਂ ਨੇ ਉਹਨਾਂ ਦੇ ਵਿੱਚ ਪਾਣੀ ਹੈ ਨਹੀਂ। ਤੇ ਸੁਪਰੀਮ ਕੋਰਟ ਨੇ ਇਹਦੇ ਉੱਤੇ Aam Aadmi Party ਨੂੰ ਸਵਾਲ ਕੀਤਾ ਕਿ ਜੇਕਰ ਟੈਂਕਰ ਮਾਫੀਆ ਪਾਣੀ ਲੈ ਲੈ ਕੇ ਲੋਕਾਂ ਦੇ ਘਰਾਂ ਤੱਕ ਪਹੁੰਚਾ ਰਿਹਾ ਤੇ ਤੁਸੀਂ ਦੱਸੋ ਕੀ ਕਰ ਰਹੇ ਜੀ, ਪਾਈਪ ਲਾਈਨਾਂ ਦੇ ਵਿੱਚ ਪਾਣੀ ਕਿਉਂ ਨਹੀਂ? ਇੱਕ ਪਾਸੇ ਤਾਂ ਤੁਸੀਂ ਕਹਿੰਦੇ ਕਿ ਹਿਮਾਚਲ ਤੋਂ ਪਾਣੀ ਆ ਰਿਹਾ, ਤੇ ਜੇ ਹਿਮਾਚਲ ਤੋਂ ਪਾਣੀ ਆ ਰਿਹਾ ਤਾਂ ਫਿਰ ਪਾਈਪਲਾਈਨਾਂ 'ਚ ਕਿਉਂ ਨਹੀਂ ਜਾ ਰਿਹਾ? ਤੇ ਇਸ ਗੱਲ ਨੂੰ ਲੈ ਕੇ ਸੁਪਰੀਮ ਕੋਰਟ ਨੇ ਦਿੱਲੀ ਸਰਕਾਰ ਨੂੰ ਝਾੜ ਪਾਈ ਹੈ ਕਿ ਤੁਸੀਂ ਝੂਠੇ ਹਲਫਨਾਮੇ ਦੇ ਰਹੇ ਜੇ। ਉਹ ਦਿੱਲੀ ਸਰਕਾਰ ਜਿਹੜੀ ਗੱਲ ਗੱਲ ਤੇ ਸੁਪਰੀਮ ਕੋਰਟ ਵੱਲ ਭੱਜਦੀ ਹੈ ਜਦੋਂ ਕੇਂਦਰ ਸਰਕਾਰ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਕਰਦਾ। ਤਾਂ ਹੁਣ ਸੁਪਰੀਮ ਕੋਰਟ ਨੇ ਇਸ ਮੁੱਦੇ ਤੇ Aam Aadmi Party ਨੂੰ, ਸਰਕਾਰ ਨੂੰ ਘੇਰਿਆ ਕਿ ਤੁਸੀਂ ਦਿੱਲੀ ਵਾਸੀਆਂ ਨੂੰ ਪਾਣੀ ਦੀ ਨਿਰੰਤਰ ਸਪਲਾਈ ਦੇਣ ਵਿੱਚ ਪੂਰਨ ਤੌਰ ਤੇ ਅਸਫਲ ਰਹੇ ਜੇ, ਤੇ ਨਾਲ ਹੀ ਨਾਲ ਜਿਹੜਾ ਟੈਂਕਰ ਮਾਫੀਆ ਉਹਨੂੰ ਤੁਸੀਂ ਪ੍ਰਫੁੱਲਤ ਕਰ ਰਹੇ ਜੀ, ਕਿਉਂਕਿ ਅੱਜ ਤੱਕ ਤੁਸੀਂ ਕੋਈ ਵੀ ਇੱਕ ਵੀ FIR ਜਿਹੜੀ ਆ ਉਹ ਟੈਂਕਰ ਮਾਫੀਆ ਦੇ ਖਿਲਾਫ ਜਿਹੜੀ ਆ ਦਰਜ ਨਹੀਂ ਕੀਤੀ। ਤੇ ਇਸ ਤੋਂ ਵੱਡੀ ਲਾਹਨਤ ਜਿਹੜੀ ਸੁਪਰੀਮ ਕੋਰਟ ਨੇ ਪਾਉਂਦਿਆਂ Aam Aadmi Party ਦੀ ਸਰਕਾਰ ਨੂੰ ਇਹ ਗੱਲ ਕਹੀ ਆ ਕਿ ਜੇਕਰ ਤੁਹਾਡੇ ਕੋਲ ਸਥਿਤੀ ਕਾਬੂ ਵਿੱਚ ਨਹੀਂ ਆ ਰਹੀ ਤਾਂ ਫਿਰ ਅਸੀਂ ਸਿੱਧੇ ਨਿਰਦੇਸ਼ ਜਿਹੜੇ ਆ ਦਿੱਲੀ ਪੁਲਿਸ ਨੂੰ ਦਵਾਂਗੇ, ਤੇ ਫਿਰ ਅਸੀਂ ਤੁਹਾਨੂੰ ਦੱਸਾਂਗੇ ਕਿ ਇਸ ਮਾਫੀਆ ਨੂੰ ਕਿਵੇਂ ਨੱਥ ਪਾਉਣੀ ਹੈ। ਇਹ ਤਾਂ ਸੁਖਵਿੰਦਰ ਜੀ ਹੋ ਗਈ ਆਮ ਸੁਪਰੀਮ ਕੋਰਟ ਦੀ ਟਿੱਪਣੀ ਦੀ ਗੱਲ। ਹੁਣ ਜਿਸ ਤਰੀਕੇ ਨਾਲ ਦਿੱਲੀ ਦੇ ਵਿੱਚ ਬੀਤੇ ਦਿਨਾਂ ਤੋਂ ਪਾਣੀ ਦਾ ਸੰਕਟ ਛਾਇਆ, ਦੂਜੇ ਪਾਸੇ ਟੈਂਪਰੇਚਰ ਸੁਖਵਿੰਦਰ ਜੀ 50-52 ਜਿਹੜਾ ਹੋ ਰਿਹਾ, ਤਾਂ ਅਜਿਹੀ ਸਥਿਤੀ ਦੇ ਵਿੱਚ Aam Aadmi Party ਦੀ ਸਰਕਾਰ ਜਿਹੜੀ ਦਿੱਲੀ ਵਾਸੀਆਂ ਨੂੰ ਇਹ ਕਹਿੰਦੀ ਰਹੀ ਆ ਕਿ ਅਸੀਂ ਬਿਜਲੀ ਵੀ ਤੁਹਾਨੂੰ ਮੁਫਤ ਦੇਣੀ ਆ, ਪਾਣੀ ਵੀ ਤੁਹਾਨੂੰ ਮੁਫਤ ਦੇਣਾ, ਉਸ ਦੀ ਕਾਰਜਸ਼ੈਲੀ ਤੇ ਸਵਾਲ ਜਿਹੜੇ ਨੇ ਉੱਠਦੇ ਨੇ, ਸੁਭਾਵਿਕ ਨੇ। ਕਿਉਂਕਿ ਜੇਕਰ ਦਿੱਲੀ ਦੇ ਵਿੱਚ ਪਾਣੀ ਨਹੀਂ ਹੈਗਾ ਤਾਂ ਫਿਰ ਉਹ ਟੈਂਕਰ ਮਾਫੀਆ ਜਿਹੜਾ ਆ ਉਹ ਪਾਣੀ ਕਿੱਥੋਂ ਲੈ ਆਉਂਦਾ? ਆਪਣੇ ਆਪ ਦੇ ਵਿੱਚ ਆਮ ਲੋਕ ਵੀ ਇਸ ਗੱਲ ਨੂੰ, ਆਮ ਨਾਗਰਿਕ ਵੀ ਇਸ ਗੱਲ ਨੂੰ ਸੋਚਣ ਵਾਸਤੇ ਮਜਬੂਰ ਆ ਕਿ ਇੱਕ ਪਾਸੇ ਤਾਂ ਦਿੱਲੀ ਸਰਕਾਰ ਕਹਿੰਦੀ ਕਿ ਪਾਣੀ ਹੈ ਨਹੀਂ, ਤੇ ਜੇਕਰ ਪਾਣੀ ਹੈ ਨਹੀਂ ਤਾਂ ਫਿਰ ਟੈਂਕਰਾਂ ਦੇ ਵਿੱਚ ਕਿਸ ਤਰੀਕੇ ਨਾਲ ਆ ਰਿਹਾ? ਤਾਂ ਇਸ ਤੋਂ ਸਾਫ਼ ਜ਼ਾਹਰ ਆ ਕਿ ਇਸ ਗਰਮੀ ਦੇ ਮੌਸਮ ਜਦੋਂ ਅੱਤ ਦੀ ਗਰਮੀ ਪੈ ਰਹੀ ਹੈ, ਦਿੱਲੀ ਸਰਕਾਰ ਦੇ ਮੰਤਰੀ ਹੋ ਸਕਦੇ ਆ, ਦਿੱਲੀ ਸਰਕਾਰ ਦੀ ਜਿਹੜੀ ਅਫਸਰਸ਼ਾਹੀ ਹੋ ਸਕਦੀ ਆ, ਉਹ ਮਾਫੀਆ ਨਾਲ ਮਿਲੀ ਭੁਗਤ ਕਰਕੇ ਆਪਣੇ ਹੱਥ ਜਿਹੜੇ ਆ ਉਹ ਰੰਗ ਰਹੇ ਨੇ ਕਿ ਇਸ ਸਮੇਂ ਦੇ ਵਿੱਚ ਵੀ ਜਦੋਂ ਪਾਣੀ ਦੀ ਇੱਕ ਇੱਕ ਬੂੰਦ ਕੀਮਤੀ ਆ ਤਾਂ ਪਾਣੀ ਨੂੰ ਕਿਸ ਤਰੀਕੇ ਨਾਲ ਵੇਚਿਆ ਜਾ ਰਿਹਾ। ਤਾਂ ਇਹ ਇਸ ਤੋਂ ਵੱਡੀ ਲਾਹਨਤ ਕਿਸੇ ਸਰਕਾਰ ਵਾਸਤੇ ਸੁਖਵਿੰਦਰ ਜੀ ਕੋਈ ਹੋ ਨਹੀਂ ਸਕਦੀ ਕਿ ਜਦੋਂ ਪਾਣੀ ਬਲੈਕ 'ਚ ਮਿਲ ਰਿਹਾ ਹੋਵੇ ਤੇ ਦੂਸਰੇ ਪਾਸੇ ਤੁਸੀਂ ਕਹਿ ਰਹੇ ਜੇ ਕਿ ਸਾਡੇ ਕੋਲ ਪਾਣੀ ਨਹੀਂ। ਇਸ ਗੱਲ ਨੂੰ ਲੈ ਕੇ ਦਿੱਲੀ ਸਰਕਾਰ ਨੂੰ ਜਿਹੜੀ ਸੁਪਰੀਮ ਕੋਰਟ ਨੇ ਝਾੜ ਪਾਈ ਆ, ਜ਼ਰੂਰ ਦਿੱਲੀ ਸਰਕਾਰ ਨੂੰ ਸੋਚਣਾ ਚਾਹੀਦਾ। ਇੱਕ ਪਾਸੇ ਤੇ ਕਹਿੰਦੇ ਕਿ ਬਿਜਲੀ ਦੀ ਚੋਰੀ ਨੂੰ, ਇਹ ਵੀ ਗੱਲ ਕਹੀ ਕਿ ਬਿਜਲੀ ਦੀ ਚੋਰੀ ਨੂੰ ਰੋਕਣ ਵਾਸਤੇ ਤਾਂ ਦਿੱਲੀ ਸਰਕਾਰ ਨੇ ਯਤਨ ਕੀਤਾ, ਸੁਪਰੀਮ ਕੋਰਟ ਦਾ ਸਵਾਲ ਆ, ਪਰ ਪਾਣੀ ਦੀ ਜਿਹੜੀ ਸਪਲਾਈ ਹੈ ਜਾਂ ਪਾਣੀ ਦੀ ਜਿਹੜੀ ਚੋਰੀ ਹੋ ਰਹੀ ਆ ਇਹ ਦੱਸਿਆ ਜਾਵੇ ਕੀ ਆ। ਭਾਵ ਸੁਪਰੀਮ ਕੋਰਟ ਨੇ ਦਿੱਲੀ ਸਰਕਾਰ ਨੂੰ ਇਹਨਾਂ ਮੁੱਦਿਆਂ ਦੇ ਉੱਤੇ ਝਾੜਦਿਆਂ ਹੋਇਆ ਇਹ ਗੱਲ ਕਹੀ ਹੈ ਕਿ ਇਸ ਤੋਂ ਵੱਡੀ ਝਾੜ ਕੋਈ ਨਹੀਂ ਹੋ ਸਕਦੀ ਕਿ ਜੇ ਤੁਹਾਡੇ ਕੋਲ ਕੰਟਰੋਲ ਨਹੀਂ ਹੁੰਦਾ ਫਿਰ ਤੁਸੀਂ ਦੱਸੋ, ਫਿਰ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਕਿਸ ਤਰੀਕੇ ਨਾਲ ਹਾਲਾਤਾਂ ਨੂੰ ਜਿਹੜਾ ਕਾਬੂ ਦੇ ਵਿੱਚ ਕਰਦਾ ਆ। ਹੁਣ ਵੇਖੋ ਦਿੱਲੀ ਸਰਕਾਰ ਜਿਹੜੀ ਇਸ ਸੰਬੰਧੀ ਆਪਣਾ ਜਿਹੜਾ ਪੱਖ ਜਿਹੜਾ ਉਹ ਕੀ ਰੱਖਦੀ, ਸੁਣਵਾਈ ਜਿਹੜੀ ਆ ਉਹ ਅੱਜ ਵੀ ਜਿਹੜੀ ਇਸ ਮੁੱਦੇ ਤੇ ਜਿਹੜੀ ਸੁਖਵਿੰਦਰ ਜੀ ਉਹ ਜਾਰੀ ਰਹਿਣੀ ਹੈਗੀ।
ਚਲੋ ਅਣਖ ਸਾਹਿਬ, ਤੁਸੀਂ ਪ੍ਰੋਗਰਾਮ ਦੇ ਵਿੱਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸਿੱਧੂ ਸਾਹਿਬ।
ਤਾਂ ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।